ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC news. All time favourite show ਸੱਥ ਲੈ ਕੇ ਹਾਜ਼ਰ ਹਾਂ। ਆਦੀ ਸੱਥ ਪਿੰਡ ਚਨਾਰਥਲ ਕਲਾਂ ਵਿਖੇ। ਇਹ ਪਿੰਡ ਸ੍ਰੀ ਫਤਿਹਗੜ੍ਹ ਸਾਹਿਬ ਕੋਲ ਆ। ਇੱਥੇ ਆਓ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਜ਼ਿੰਦਗੀ ਦੇ ਤਜਰਬੇ ਸਾਂਝੇ ਕਰਦੇ ਹਾਂ। ਆਓ ਚੱਲੀਏ, ਉਹਨਾਂ ਨਾਲ ਗੱਲਾਂ ਬਾਤਾਂ ਕਰੀਏ।
ਪਿਲਸਣੀਆਂ ਹੋ ਗਏ, ਪੂਰੀਆਂ ਮੌਜਾਂ ਨੇ ਸਾਨੂੰ।
ਫਿਰ ਪਿੰਡ ਦਾ ਖਰਾਬ ਬਜ਼ੁਰਗ ਕਿਹੜਾ?
ਨਾ ਖਰਾਬ ਤਾਂ ਕੋਈ
ਆਹੀ ਹੈ। ਉਹ ਕਹਿੰਦੇ ਤੁਸੀਂ ਸਾਡੇ ਤੋਂ ਬਾਅਦ ਸ਼ਰਾਰਤਾਂ ਕਰਦੇ ਹੋ।
ਅੱਛਾ ਜੀ।
ਇਹਨਾਂ ਦੀ ਕੋਈ ਖਰਾਬ ਗੱਲਬਾਤ ਦੱਸੋ।
ਮਜ਼ਾਕ ਦੱਸੂ, ਇਹ ਗੁੱਸਾ ਕਰੂਗਾ।
ਹੁਣ ਦੀ ਸ਼ਰਾਰਤ ਦੱਸੋ ਇਹਨਾਂ ਦੀ।
ਜੇ ਹੁਣ ਅਸੀਂ ਦੱਸਾਂਗੇ ਤੁਹਾਨੂੰ ਕੁੱਟਣ ਪੈ ਜੂ।
ਨਹੀਂ, ਕੁੱਟਣ ਨਹੀਂ ਮੈਂ ਦਿੰਦਾ।
ਤੇ ਸਾਹਮਣੇ ਨਹੀਂ ਕੁੱਟਣਾ ਇਹਨੇ, ਬਾਅਦ ਚ ਕੱਲ ਨੂੰ ਕੁੱਟੂਗਾ।
ਮੈਂ ਬਚਾ ਲੈਂਦੇ ਆ ਮਾੜਾ ਮੋਟਾ, ਨਹੀਂ ਨਹੀਂ ਡੰਡਾ ਵੀ ਖੜ ਕੇ ਜਾਂਦਾ।
ਜਦੋਂ ਤੁਹਾਡਾ ਵਿਆਹ ਹੋਇਆ ਸੀ ਉਹ ਉਦੋਂ ਦੱਸੋ ਫਿਰ ਟਾਰਚ ਕਿੰਨੀ ਕਿੰਨੀ ਕੁ ਸੀ?
ਜੀ, ਕੋਟ ਪੈਂਟ ਪਾਇਆ ਸੀ ਜੀ।
ਜੇ ਤਾਂ ਦੇਖ ਲਓ ਵੀ ਕੁੜਤਾ ਪਜਾਮਾ ਪਾ ਕੇ ਵਿਆਹ ਕਰਾ ਲਿਆਉਂਦੇ ਹੁੰਦੇ।
ਅੱਛਾ ਜੀ। ਚੌਕ ਕਿੰਨਾ ਕੁ ਸੀ ਵਿਆਹ ਦਾ?
ਚੌਕ ਕਹਿੰਦਾ ਦਾ 17 ਸਾਲ ਦੀ ਉਮਰ 'ਚ ਮੈਨੂੰ ਫਾਇਦੇ ਦਿੱਤਾ।
ਇਹਨੂੰ ਜੀ ਕੋਈ ਬਾਹਰ ਨਹੀਂ ਤਾਂ ਲੈ ਕੇ ਜਾਂਦਾ।
ਕਿਉਂ? ਡਰ ਕਾਹਦਾ? ਡਰ ਕਾਹਦਾ?
ਡਰ ਕਾਹਦਾ, ਕਹਿੰਦਾ ਕਿ ਸਾਡੀ ਤੀਵੀਂ ਨਾ ਖੋਲ।
ਜਦੋਂ ਪਹਿਲੀ ਵਾਰ ਫੋਟੋ ਦੇਖੀ ਸੀਗੀ ਉਦੋਂ ਫਿਰ ਕਿੰਨੀ ਕੁ ਖੁਸ਼ੀ ਸੀਗੀ?
ਖੁਸ਼ੀ ਕਿਉਂ ਹੋਣੀ ਹੈ ਜੀ।
ਹੋਰਾਂ ਨਾ ਕਹਾਉਂਦੇ ਸਿਰੋਂ ਤੱਕ ਪੈਰ ਨੂੰ, ਚਨਾਰਥਲ ਦੇ ਲੋਕੀ ਭੱਜ ਲੈਂਦੇ ਨਹਿਰ ਨੂੰ। ਸੱਚੀਆਂ ਪਿਰਤਪਾਲ ਗੱਲਾਂ ਲਿਖਦਾ ਲੱਭ ਕੀ ਹੈ ਯਾਰ।
ਪਾਕਿਸਤਾਨ ਚੋਂ ਆਏ ਆ, ਆ ਕੇ ਮਿਹਨਤ ਬੜੀ ਕੀਤੀ ਹੈ।
ਪੀਟੀਸੀ ਵਾਲਿਆਂ ਦਾ ਬੜਾ ਧੰਨਵਾਦ ਹੈ ਜੀ।
ਠੀਕ ਹੈ ਜੀ।
ਤੁਸੀਂ ਸਾਡੇ ਪਿੰਡ ਨੂੰ ਮੰਨਿਆ, ਸਾਡੇ ਪਿੰਡ ਵਿੱਚ ਆਏ ਹੋ।
ਜੀ ਜੀ ਬਾਬਾ ਜੀ, ਕੀ ਨਾਮ ਹੈ ਜੀ?
ਦਲਵਾਰਾ ਸਿੰਘ ਆ ਜੀ।
ਬਾਬਾ ਜੀ, ਤੁਸੀਂ ਕੀ ਕਰਦੇ ਰਹੇ ਜੀ?
ਅਸੀਂ ਜੀ PW ਤੇ 40 ਸਾਲ ਨੌਕਰੀ ਕਰੀ ਹੈ ਜੀ।
ਠੀਕ ਹੈ ਜੀ।
ਪਹਿਲਾਂ ਦਿਹਾੜੀ ਜੋਤਾ ਕਰਦੇ ਰਹੇ ਆ।
ਠੀਕ ਹੈ ਜੀ।
ਵੀ ਹੁਣ ਅਸੀਂ ਪਿਲਸਣੀਆਂ ਹੋ ਗਏ।
ਠੀਕ ਹੈ ਜੀ।
ਹੁਣ ਮੌਜਾਂ ਕਰਦੇ ਆ ਜੀ।
ਮੌਜਾਂ?
ਐ ਸਾਨੂੰ ਮੌਜਾਂ ਪੂਰੀਆਂ ਮੌਜਾਂ ਨੇ ਸਾਨੂੰ, ਐ ਨਾਇਸ਼ ਕਰਦੇ ਆ।
ਥੋੜੀਆਂ ਮੌਜਾਂ ਦੱਸੋ ਸਾਨੂੰ ਵੀ। ਠੀਕ ਹੈ ਜੀ। ਕੋਈ ਐਸ਼ ਪ੍ਰਸਤੀ ਦੀ ਕੋਈ ਗੱਲਬਾਤ?
ਕੋਈ ਐਸ਼ ਪ੍ਰਸਤੀ ਦੀ ਗੱਲ ਨਹੀਂ, ਕੋਈ ਪਾਰਟੀ ਬਾਜੀ ਨਹੀਂ ਸਾਡੀ।
ਜੀ ਜੀ।
ਐ ਆਨੰਦ ਚ ਰਹਿੰਦੇ ਆ ਜੀ ਬਹੁਤ।
ਕੋਈ ਯਾਦ, ਪਿੰਡ ਦੀ ਯਾਦ ਕੋਈ?
ਬਹੁਤ ਵਧੀਆ ਯਾਦ ਆਹੀ ਹੈ ਜੀ ਪਿੰਡ ਦੀ, ਇੱਥੇ ਮੇਲਾ ਭਰਦਾ।
ਠੀਕ ਹੈ ਜੀ।
ਮੇਰਾ ਖਿਆਲ ਵੀ 70 ਸਾਲ ਹੋ ਗਏ ਜੀ, 75 ਸਾਲ ਮੇਲਾ ਭਰਦੇ ਨੂੰ।
ਠੀਕ ਹੈ ਜੀ।
ਬਹੁਤ ਵਧੀਆ ਆਰਾਮ ਦਾ ਨਾਮ ਲੈਂਦੇ ਹਾਂ ਅਸੀਂ।
ਠੀਕ ਹੈ ਜੀ।
15 ਸਾਲ ਜੀ ਸਾਡੇ ਰਾਮਲੀਲਾ ਵੀ ਲੱਗਦੀ ਆ।
ਠੀਕ ਹੈ ਜੀ।
ਵੈਸੇ ਰਾਮ ਦਾ ਜਸ ਹੁੰਦਾ ਹੈ।
ਠੀਕ ਹੈ ਜੀ।
ਔਰ ਬਹੁਤ ਅੱਛਾ ਪਿੰਡ ਹੈ ਸਾਡਾ, ਸਰਪੰਚ ਵੀ ਬਹੁਤ ਵਧੀਆ ਅਸੀਂ ਚੁਣਿਆ ਹੈ।
ਜੀ ਜੀ।
ਸਾਰੇ ਨਗਰ ਨੇ ਬਹੁਤ ਵਧੀਆ, ਸਾਰੇ ਨਗਰ ਦੇ ਬੰਦੇ ਨੇ ਸਤਵੰਤੇ।
ਜੀ। ਜੀ ਜੀ।
ਔਰ ਚੰਗੇ ਕੰਮ ਕਰਦੇ ਨੇ ਔਰ ਕਿਸੇ ਪਾਰਟੀ ਦੇ ਉੱਚਾ ਪਿੱਛੇ ਹਟ ਕੇ ਸਾਰਾ ਸਭ ਦੇ ਨਾਲ ਬਹੁਤ ਵਧੀਆ ਸਹਿਯੋਗ ਦਿੰਦੇ ਨੇ ਜੀ।
ਜੀ ਜੀ। ਠੀਕ ਹੈ ਜੀ।
ਇੰਨੇ ਕੁ ਮੈਂ ਕਹਿੰਦਾ, ਧੰਨਵਾਦ ਜੀ।
ਠੀਕ ਹੈ ਜੀ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ, ਤੁਹਾਡਾ ਕੀ ਨਾਮ ਹੈ ਜੀ?
ਰਾਮ ਲਾਲ ਹੈ।
ਰਾਮ ਲਾਲ ਜੀ, ਤੁਸੀਂ ਕੀ ਕਰਦੇ ਹੋ?
ਮੈਂ ਤਾਂ ਹੁਣ ਬਿਜਲੀ ਬੋਰਡ 'ਚ ਨੌਕਰੀ ਕੀਤੀ ਹੈ ਪਹਿਲਾਂ, ਹੁਣ ਰਿਟਾਇਰ ਹੋਇਆ।
ਠੀਕ ਹੈ ਜੀ। ਬਿਜਲੀ ਬੋਰਡ ਫਿਰ ਕੁੰਡੀਆਂ ਕੁੰਡੀਆਂ ਫੜੀਆਂ?
ਨਹੀਂ, ਘੱਟੇ।
ਹਾਂਜੀ।
ਨਹੀਂ।
ਅੱਛਾ, ਕੋਈ ਹਾਂਜੀ
ਨਹੀਂ। ਨਹੀਂ ਬੜੀਆਂ।
ਅੱਛਾ ਜੀ, ਫਿਰ ਪਿੰਡ ਦਾ ਖਰਾਬ ਬਜ਼ੁਰਗ ਕਿਹੜਾ?
ਨਖਰਾਤ ਤਾਂ ਕੋਈ
ਆਹੀ ਹੈ। ਇਹਨਾਂ ਦੀ ਕੋਈ ਖਰਾਬ ਗੱਲਬਾਤ ਦੱਸੋ।
ਹੈ ਤਾਂ ਹੈ ਭਾਈ ਮਜ਼ਦੂਰ ਭਾਈ, ਬੰਦਾ ਸ਼ਰਾਰਤੀ ਆ।
ਇਹਨਾਂ ਦੀ ਕੋਈ ਸ਼ਰਾਰਤ ਦੱਸੋ ਮੈਨੂੰ। ਹਾਂ, ਇਹਨਾਂ ਦੀ ਹੁਣ ਸ਼ਰਾਰਤ ਦੱਸੋ ਤੁਸੀਂ।
ਸ਼ਰਾਰਤ ਇਹ ਆ ਵੀ ਇਹ ਹਰੇਕ ਨਾਲ ਲੜ ਪੈਂਦਾ। ਮੇਰਾ ਚਾਚਾ ਵੱਡਾ, ਇਹਦੇ ਨਾਲ ਵੀ ਲੜ ਪੈਂਦਾ।
ਅੱਛਾ ਜੀ, ਫਿਰ ਮੰਨਦਾ ਕਿਵੇਂ ਆ ਬਾਈ?
ਮਨਾਉ ਤਾਂ ਮਨਾ ਤਾਂ ਫਿਰ ਲੰਦੇ ਨੇ ਬਹੁਤੇ ਇਕੱਠੇ ਹੋ ਕੇ।
ਕਿਵੇਂ ਮਨਾਉਂਦੇ ਕਿਵੇਂ ਹੋ?
ਮਨਾਉਂਦੇ ਇਕੱਠੇ ਹੋ ਕੇ ਸਾਰੇ ਇੱਕ ਪਾਸੇ ਹੋ ਜਾਂਦੇ ਨੇ, ਇਕੱਲਾ ਰਹਿੰਦਾ ਫਿਰ ਮੰਨ ਜਾਂਦਾ।
ਨਹੀਂ ਨਹੀਂ, ਮੰਨਦੇ ਮਤਲਬ ਹੁੰਦਾ ਨਾ ਜਿਵੇਂ ਹੁਣ ਤਾਂ ਅਸੀਂ ਇੱਕ ਦੂਜੇ ਨੂੰ ਫੋਨ ਫੋਨ ਕਰ ਲਈਦਾ ਵੀ ਚੱਲ ਐਂ ਕੁਛ ਏਦਾਂ ਬਾਹਰ ਆ ਜਾ, ਕੋਈ ਖਾਣ ਪੀਣ ਚੱਲਦੇ ਫਿਰ।
ਫੋਨ ਫਾਨ ਕੋਈ ਨਹੀਂ, ਇੱਥੇ ਇਕੱਠੇ ਹੋ ਕੇ ਜਿੱਥੇ ਹੁਣ ਤੁਸੀਂ ਤਾਸ਼ ਖੇਡਦੇ ਉੱਥੇ ਹੀ ਹੁੰਦੇ ਅਸੀਂ ਇਕੱਠੇ।
ਠੀਕ ਹੈ ਜੀ।
ਜਿੱਥੇ ਤਾਸ਼ ਖੇਡਦੇ ਆਏ ਆ ਤੁਸੀਂ, ਤੁਹਾਡੇ ਪਤਾ ਹੋਣਾ, ਉੱਥੇ ਹੀ ਇਕੱਠੇ ਹੁੰਦੇ, ਉੱਥੇ ਹੀ ਲੜਦੇ ਨੇ, ਉੱਥੇ ਹੀ ਸੁਲਾਹ ਹੋ ਜਾਂਦੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਅੱਛਾ, ਲੜਾਈ ਮਤਲਬ ਕਿਹੜੀ ਗੱਲ ਤੋਂ ਹੁੰਦੀ ਹੈ ਲੜਾਈ?
ਲੜਾਈ ਸਾਡੀ ਇਹੀ ਹੈ ਬਸ, ਇੱਕ ਦੂਜੇ ਨੂੰ ਮਜ਼ਾਕ ਕਰਤਾ, ਮਜ਼ਾਕ ਤੋਂ ਬਾਅਦ ਬਸ।
ਮਜ਼ਾਕ ਕਿਵੇਂ ਕਰਦੇ ਹੋ ਤੁਸੀਂ? ਮਜ਼ਾਕ ਕੋਈ ਦੱਸੋ ਵੀ ਹਾਂ ਚਲੋ ਹੁਣ ਤੁਸੀਂ ਚਾਰ ਬਜ਼ੁਰਗ ਇਕੱਠੇ ਹੋ ਗਏ ਵੀ ਉਹ ਬਾਬੇ ਦੇ ਉਹਨਾਂ ਨੇ ਲਾਭਾ ਕਰਨੀ ਹੈ।
ਹੁਣ ਮੈਂ ਮਜ਼ਾਕ ਦੱਸੂ, ਇਹ ਗੁੱਸਾ ਕਰੂਗਾ।
ਨਹੀਂ, ਤੁਸੀਂ ਦੱਸ ਦਿਓ ਕੋਈ ਨਾ, ਆਪਾਂ ਉਹਨਾਂ ਦੀ ਫੋਟੋ ਨਹੀਂ ਦਿਖਾਉਂਦੇ, ਤੁਸੀਂ ਉਹਨਾਂ ਦਾ ਮਜ਼ਾਕ ਦੱਸੋ।
ਮਜ਼ਾਕ ਤਾਂ ਇੱਕ ਦੂਜੇ ਨਾਲ ਹੁੰਦਾ ਹੀ ਆ, ਹੁਣ ਮੈਂ ਕੀ ਦੱਸਾਂ ਤੁਹਾਨੂੰ।
ਕੋਈ ਵੀ ਦੱਸ ਦਿਓ, ਕੋਈ ਵੀ ਮਜ਼ਾਕ।
ਨਹੀਂ ਨਹੀਂ, ਇੱਕ ਦੂਜੇ ਨੂੰ ਮਜ਼ਾਕ ਦਾ ਹੁੰਦਾ ਹੀ ਆ। ਜੇ ਮੈਂ ਦੱਸਾਂ,
ਨਹੀਂ, ਮਜ਼ਾਕ ਮਤਲਬ ਕਿਵੇਂ ਦਾ, ਕਿਵੇਂ ਦੇ ਮਜ਼ਾਕ ਹੁੰਦਾ ਨਾ, ਅਸੀਂ ਸਾਡਾ ਤਾਂ ਮਜ਼ਾਕ ਸਾਰਿਆਂ ਨੂੰ ਪਤਾ, ਚਲੋ ਸਾਡਾ ਸੋਸ਼ਲ ਮੀਡੀਆ ਹੈਗਾ, ਹੁਣ ਤੁਹਾਡਾ ਤਾਂ ਮਜ਼ਾਕ ਅਸੀਂ ਜਾਣਨਾ ਵੀ ਕਿੱਦਾਂ ਦਾ ਮਜ਼ਾਕ ਕਰਦੇ ਤੁਸੀਂ।
ਮਜ਼ਾਕ ਦਾ ਹਾਸਾ ਤਮਾਸ਼ਾ ਹੁੰਦਾ, ਇਹਦੇ ਨਾਲ ਲੜ ਪੈਂਦਾ, ਫਿਰ ਇੱਕੋ ਜਿਹੇ ਹੋ ਜਾਂਦੇ ਨੇ।
ਅੱਛਾ ਜੀ, ਤੁਸੀਂ ਕੀ ਕਰਦੇ ਬਾਈ ਜੀ?
ਮੈਂ ਤਾਂ ਜੀ ਪਹਿਲਾਂ ਖੇਤੀ ਕਰਦਾ, ਹੁਣ ਵਿਹਲਾ, ਬੱਚੇ ਕੰਮ ਲੱਗੇ ਪਏ ਨੇ, ਮੈਂ ਵਿਹਲਾ।
ਠੀਕ ਹੈ ਜੀ। ਪਿੰਡ ਦੀ ਕੋਈ ਯਾਦ ਦੱਸੋ ਸਾਨੂੰ ਕੋਈ।
ਪਿੰਡ ਦੀ ਯਾਦ ਤਾਂ ਸਾਡਾ ਦੇਖੋ ਦੁਸਹਿਰਾ ਗਰਾਊਂਡ ਜਿੱਥੇ ਆਪਾਂ ਖੜੇ ਹਾਂ, ਮੇਰਾ ਖਿਆਲ ਆ ਵੀ ਜਿੱਦਣ ਦੀ ਮੇਰੀ ਸੋਝੀ ਸੰਭਲੀ ਹੈ ਉਦੋਂ ਤੋਂ ਇੱਥੇ ਦੁਸਹਿਰਾ ਭਰਦਾ ਹੈ, ਰਾਮਲੀਲਾ ਲੱਗਦੀ ਹੈ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਸਾਡੇ ਨਗਰ ਦੇ ਵਿੱਚ ਜਿੱਦਣ ਦੀ ਮੇਰੀ ਸੋਝੀ ਸੰਭਲੀ ਹੈ, ਕਈ ਪੰਚਾਇਤਾਂ ਆ ਲਈਆਂ, ਕਈ ਚਲੀਆਂ ਗਈਆਂ, ਕੋਈ ਮਾੜਾ ਸਰਪੰਚ ਨਹੀਂ ਆਇਆ, ਕੋਈ ਮਾੜਾ ਪੰਚ ਨਹੀਂ ਆਇਆ ਅੱਜ ਤੱਕ।
ਜੀ।
ਸਾਰੇ ਪੰਚ ਸਰਪੰਚ ਭਲੇ ਮਾਨਸ ਨੇ, ਜਿੱਥੇ ਕੋਈ ਲੋੜ ਮੁਤਾਬਕ ਆ ਉੱਥੇ ਗੱਲ ਕਰਕੇ ਨਿਬੇੜਦੇ ਨੇ, ਬਾਹਰ ਨਹੀਂ ਭਜਾਉਂਦੇ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਜੀ। ਬਾਈ ਜੀ, ਉਹ ਹੁਣ ਜ਼ਿਆਦਾ ਸ਼ਰਾਰਤਾਂ ਕਰਦੇ ਨੇ ਜਾਂ ਬਚਪਨ 'ਚ ਜ਼ਿਆਦਾ ਸ਼ਰਾਰਤਾਂ ਕਰਦੇ ਸੀ ਉਹ ਬਾਈ ਰਾਮ ਲਾਲ ਜੀ?
ਕੌਣ? ਇਹ ਪਹਿਲਾਂ ਛੋਟਾ ਹੁੰਦਾ ਜ਼ਿਆਦਾ ਕਰਦਾ, ਹੁਣ ਘੱਟ ਕਰਦਾ। ਆਓ ਦੇਖ,
ਹੈਂ ਜੀ। ਅੱਛਾ, ਇਹਨਾਂ ਦੀ ਕੋਈ ਛੋਟੇ ਹੁੰਦੇ ਹੁਣ ਦੀ ਸ਼ਰਾਰਤ ਦੱਸੋ ਇਹਨਾਂ ਦੀ, ਦੱਸ ਦਿਓ ਕੋਈ। ਚਲੋ
ਜੇ ਹੁਣ ਅਸੀਂ ਦੱਸਾਂਗੇ ਤੁਹਾਨੂੰ ਕੁੱਟਣ ਪੈ ਜੂ।
ਨਹੀਂ, ਕੁੱਟਣ ਨਹੀਂ ਮੈਂ ਦਿੰਦਾ, ਕੁੱਟਣ ਮੈਂ ਨਹੀਂ ਦਿੰਦਾ।
ਤੁਹਾਡੇ ਸਾਹਮਣੇ ਨਹੀਂ ਕੁੱਟਣਾ ਇਹਨੇ, ਬਾਅਦ ਚ ਕੱਲ ਨੂੰ ਕੁੱਟੂਗਾ।
ਮੈਂ ਤਾਂ ਠੀਸੇ ਤੇ ਛੁਰੀ ਜੀ ਰੱਖਦਾ ਇੱਕ।
ਹੈ ਜੀ।
ਉਹ ਛੁਰੀ ਜੀ ਦਿਖਾ ਦਿੰਦਾ ਸਾਨੂੰ।
ਕਿਹੜਾ ਜੀ, ਕਿਹੜਾ ਕਿਹੜਾ ਬਜ਼ੁਰਗ ਦੱਸੂ?
ਆਓ ਨਹੀਂ, ਇੱਧਰ ਆਓ ਤੁਸੀਂ। ਆ ਬੋਲਣ ਚੱਲਣ ਨੂੰ ਤਾਂ ਤੁਸੀਂ ਬੋਲਣ ਚੱਲਣ ਨੂੰ ਤਾਂ ਉਹ ਨਹੀਂ।
ਆ ਜਾਓ ਆ ਜਾਓ, ਤੁਸੀਂ ਵੀ ਆ ਜਾਓ। ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਮੈਂ ਤਾਂ ਜੀ ਖੇਤੀ ਕਰਦਾ।
ਖੇਤੀ ਕਰਦੇ ਹੋ। ਤੁਸੀਂ ਦੱਸੋ ਕੋਈ ਗੱਲਬਾਤ।
ਬਸ ਸਾਰਾ ਠੀਕ ਹੈ ਜੀ।
ਕਿੱਦਾਂ ਰਿਹਾ ਬਚਪਨ, ਕਿੱਦਾਂ ਰਿਹਾ?
ਬਸ ਵਧੀਆ ਰਿਹਾ ਜੀ, 10-12 ਸਾਲ ਪੜ੍ਹਾਈ ਚ।
ਬਚਪਨ 'ਚ ਕਿੱਦਾਂ ਸ਼ਰਾਰਤਾਂ ਵਗੈਰਾ ਕਰਦੇ ਹੁੰਦੇ ਸੀ?
ਸ਼ਰਾਰਤ ਦਾ ਤਾਂ ਟਾਈਮ ਹੀ ਨਹੀਂ ਮਿਲਿਆ ਜੀ ਇੰਨਾ, ਬਸ ਆਹੀ ਘਰੇਲੂ ਕੰਮਾਂ 'ਚ ਲੰਘ ਗਿਆ।
ਅੱਛਾ ਜੀ। ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਪੀਟੀਸੀ ਵਾਲਿਆਂ ਦਾ ਬੜਾ ਧੰਨਵਾਦ ਹੈ ਜੀ, ਤੁਸੀਂ ਸਾਡੇ ਪਿੰਡ ਨੂੰ ਮੰਨਿਆ, ਸਾਡੇ ਪਿੰਡ ਵਿੱਚ ਆਏ ਹੋ, ਬਹੁਤ ਤੁਹਾਡਾ ਧੰਨਵਾਦ ਹੈ।
ਠੀਕ ਹੈ ਜੀ। ਜੀ ਜੀ। ਜੀ ਜੀ।
ਤੇ ਜੋ ਸਾਡਾ ਪਿੰਡ ਹੈ, ਸਾਡਾ ਪਿੰਡ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਮੰਨਿਆ ਹੋਇਆ ਪਿੰਡ ਹੈ।
ਬਿਲਕੁਲ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਅਸੀਂ ਉਹ ਨਹੀਂ ਕਹਿੰਦੇ, ਕਿਉਂਕਿ ਮੇਰੀ ਉਮਰ 60 ਸਾਲ ਤੋਂ ਉੱਪਰ ਹੋ ਗਈ, ਮੈਂ ਵੀ ਉਰੇ ਰਹਿ ਕੇ ਦੇਖਿਆ ਤੇ ਇਸ ਪਿੰਡ ਚੋਂ ਜਾਣ ਨੂੰ ਵੀ ਜੀਅ ਨਹੀਂ ਕਰਦਾ। ਹਾਲਾਂਕਿ ਬੱਚੇ ਕਈ ਵਾਰ ਕਹਿ ਦਿੰਦੇ ਨੇ ਵੀ ਆਪਾਂ ਕਿਤੇ ਹੋਰ ਸੈਟਲ ਹੋਈਏ, ਪਰ ਨਹੀਂ, ਸਾਡਾ ਪਿੰਡ ਇੰਨਾ ਵਧੀਆ ਹੈ। ਸਾਡੇ ਪਿੰਡ ਦੇ ਲੀਡਰ ਸਾਹਿਬਾਨ, ਸਾਡੇ ਪਿੰਡ ਦੀ ਜਨਤਾ ਤੇ ਸਕੂਲ ਕਾਲਜ ਜੋ ਵੀ ਸਾਡੇ ਪਿੰਡ ਵਿੱਚ ਫੈਸਿਲਿਟੀ ਹੈ, ਡਾਕਖਾਨਾ ਵੀ ਹੈ, ਬੈਂਕ ਵੀ ਹੈ, ਤਹਿਸੀਲ ਵੀ ਹੈ, ਜਿੰਨੀਆਂ ਵੀ ਸਰਕਾਰਾਂ ਆਈਆਂ ਨੇ ਸਾਰਿਆਂ ਨੇ ਬੜੇ ਸਾਡੇ ਪਿੰਡ ਨੂੰ ਮਾਣ ਦਿੱਤਾ ਜੀ।
ਜੀ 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 ਬਿਲਕੁਲ।
ਤੇ ਸਾਡੇ ਪਿੰਡ ਦੇ ਵਿੱਚ ਜਿਹੜੀ ਤੁਸੀਂ ਕਹਿੰਦੇ ਹੋ ਲੜਾਈ ਦੀ ਗੱਲ, ਕਦੇ ਵੀ ਇਹ ਨਹੀਂ ਹੁੰਦੀ ਜੀ, ਪਰਮਾਤਮਾ ਕਰਨ ਵੀ ਨਾ ਦੇਵੇ ਸਾਡੇ।
ਨਹੀਂ ਨਹੀਂ, ਉਹ ਆਪ ਮੇਰਾ ਹਾਸੇ ਖੇਡੇ ਵਾਲੀ ਉਹ ਲੜਾਈ ਹੁੰਦੀ ਵੀ ਇੱਕ ਹਾਂਜੀ
ਹਾਂਜੀ ਹਾਂ ਹਾਂ ਹਾਂ, ਹਾਸੇ ਖੇਡੇ ਵਾਲੀ ਗੱਲ ਠੀਕ ਹੈ ਜੀ। ਵੈਸੇ ਗੱਲ ਕਰਦੇ ਹਾਂ ਵੀ ਜਿਵੇਂ ਆਮ ਪਿੰਡਾਂ ਵਿੱਚ ਸੁਣਦੇ ਹਾਂ ਆਪਾਂ, ਵੋਟਾਂ ਪੈਂਦੀਆਂ ਦਾ ਬੜਾ ਕੁਝ ਹੁੰਦਾ।
ਜੀ ਜੀ
ਸਾਡੇ ਪਿੰਡ ਦੇ ਵਿੱਚ ਜਿੱਥੇ ਮਰਜ਼ੀ ਵੋਟਾਂ ਪਾਓ ਜੀ, ਜਿਹਨੂੰ ਮਰਜ਼ੀ ਵੋਟਾਂ ਪਾਓ, ਸਾਡੇ ਹਾਂਜੀ ਬਹੁਤ ਏਕਾ ਹੈ ਜੀ।
ਜੀ ਜੀ। ਚਲੋ ਇਹਦਾ ਇੱਕ ਇੱਕ ਰਹਿਣਾ ਚਾਹੀਦਾ ਬਾਈ। ਤੁਸੀਂ ਜੀ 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 ਤੁਸੀਂ ਕਹਿ ਰਹੇ ਹੋ ਮੇਰੀ 60 ਸਾਲ ਤੋਂ ਵੱਧ ਉਮਰ ਹੋ ਗਈ ਆ, ਪਰ ਦਾੜੀ ਦੇ ਅਜੇ ਵਾਲ, ਸਿਰ ਦੇ ਵਾਲ ਚਿੱਟੇ ਪੂਰੇ ਹੋਏ ਨਹੀਂ ਹੈਗੇ।
ਇਸ ਪਿੰਡ ਵਰਗਾ ਏਕਾ ਤੁਹਾਨੂੰ ਕਿਤੇ ਨਹੀਂ ਮਿਲਣਾ ਜੀ, ਮੈਂ ਤਾਂ ਇਹੀ ਗੱਲ ਕਹਿ ਸਕਦਾ। ਹਾਂਜੀ ਹਾਂਜੀ, ਇਹ ਪਰਮਾਤਮਾ ਦੀ ਗਿਫਟ ਹੈ। ਅਸੀਂ ਖੁਸ਼ ਰਹਿੰਦੇ ਹਾਂ ਤੇ ਖੁਸ਼ ਰੱਖਦੇ ਹਾਂ। ਮੈਂ 30 ਸਾਲ ਤੋਂ ਰਾਮਲੀਲਾ ਦੇ ਨਾਲ ਜੁੜਿਆ ਹੋਇਆ, ਰਾਮਲੀਲਾ ਦੇ ਸਟੇਜ ਦਾ ਕੰਮ ਕਰਦਾ, ਸੰਗਤ ਨੂੰ ਸਾਰਿਆਂ ਨੂੰ ਪਤਾ ਜੀ, ਅਸੀਂ ਸਾਰੇ ਇਕੱਠੇ ਬੈਠਦੇ ਹਾਂ ਇੱਕ ਥਾਂ ਤੇ ਉੱਥੇ ਬੜੀ ਹਾਸੀ ਮਜ਼ਾਕ ਦੇ ਨਾਲ, ਪਿਆਰ ਦੇ ਨਾਲ ਜੋ ਵੀ ਅਸੀਂ ਹਾਸੀ ਮਜ਼ਾਕ ਦੇ ਜ਼ਰੂਰ ਦੱਸਾਂਗੇ, ਬਿਲਕੁਲ ਦੱਸਾਂਗੇ।
ਜੀ। ਅੱਛਾ ਜੀ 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 ਬਿਲਕੁਲ ਜੀ। ਕੋਈ ਹਾਸੀ ਮਜ਼ਾਕ ਦੀ ਗੱਲ ਸਾਨੂੰ ਵੀ ਦੱਸੋ ਕੋਈ। ਦੱਸੋ ਜੀ ਉਹ।
ਸਾਡਾ ਪਿੰਡ ਵਿੱਚ ਜਿੰਨੇ ਵੀ ਸਾਡੇ ਅਸੀਂ ਰਾਮਲੀਲਾ ਦੇ ਵਿੱਚ ਕੰਮ ਕਰਦੇ ਹਾਂ ਜੀ, ਸਾਡੇ ਬੱਚਿਆਂ ਨੂੰ ਬਹੁਤ ਸ਼ੌਂਕ ਹੋਇਆ ਸਟੇਜ ਤੇ ਆਉਣ ਦਾ, ਗਾਉਣ ਦਾ ਤੇ ਨਾਟਕ ਵਗੈਰਾ ਕਰਨ ਦਾ ਬਹੁਤ ਸ਼ੌਂਕ ਹੈ।
ਬਿਲਕੁਲ ਜੀ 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 ਬਿਲਕੁਲ
ਪਹਿਲਾਂ ਸਾਡੇ ਪਿੰਡ ਵਿੱਚ ਕਬੱਡੀ ਦੇ ਖਿਡਾਰੀ ਵੀ ਹੋਏ ਨੇ, ਸੱਜਣ ਸਿੰਘ ਜੀ, ਰਮੇਸ਼ ਬਰਨਾਥ ਜੀ ਤੇ ਤੇਜਾ ਸਿੰਘ ਜੀ, ਬਹੁਤ ਹੋਏ ਨੇ, ਕਿੰਨਾ ਕਿੰਨਾ ਨਾਂ ਲਈਏ ਚਲੋ ਜਾਂ ਨਹੀਂ।
ਜੀ ਜੀ ਜੀ
ਇਹ ਸਾਡਾ ਪਿੰਡ ਬਹੁਤ ਵਧੀਆ ਪਿੰਡ, ਬਹੁਤ ਇਤਿਹਾਸਕ ਪਿੰਡ ਹੈ।
ਜੀ
ਇਹ ਪਿੰਡ ਦੇ ਵਿੱਚ MLA ਸਾਹਿਬ ਵੀ ਹੋਏ ਨੇ ਸਾਡੇ ਪਿੰਡ ਵਿੱਚ ਬਹੁਤ ਦੇਰ ਪਹਿਲਾਂ, ਬਲਵੰਤ ਸਿੰਘ ਜੀ MLA ਸਾਹਿਬ ਹੋਏ ਨੇ।
ਜੀ
ਹੁਣ ਵੀ ਅਸੀਂ ਉਮੀਦ ਕਰਦੇ ਹਾਂ ਸਾਡੇ ਬੱਚਿਆਂ 'ਚ ਅਸੀਂ ਇਹੀ ਸਿੱਖਿਆ ਦਿੰਦੇ ਹਾਂ ਤੇ ਸਿੱਖਿਆ ਬਜ਼ੁਰਗਾਂ ਤੋਂ ਲੈਂਦੇ ਵੀ ਹਾਂ ਵੀ ਸਾਡੇ ਪਿੰਡ ਨੂੰ ਕੋਈ ਵਧੀਆ ਜਾਂ MLA ਜਾਂ MP ਅਸੀਂ ਇਸ ਪਿੰਡ ਵਿੱਚੋਂ ਜ਼ਰੂਰ ਲੈਣਾ ਚਾਹੁੰਦੇ ਹਾਂ।
ਬਿਲਕੁਲ ਜੀ ਜੀ ਜੀ
ਇਹ ਸਾਡੇ ਜਗਦੀਪ ਸਿੰਘ ਜੀ ਨੇ, ਰਾਜਦੀਪ ਜੀ ਨੇ, ਇਹ ਸਾਡੇ ਸਰਪੰਚ ਸਾਹਿਬ ਨੇ, ਇਹ ਮੌਜੂਦਾ ਸਰਪੰਚ ਨੇ ਸਾਡੇ ਸਰਨਜੀਤ ਸਿੰਘ ਟਿਵਾਣਾ ਸਾਹਿਬ ਨੇ, ਇਹ ਵੀ ਸਾਡੇ ਬਹੁਤ ਵੱਡੇ ਲੀਡਰ ਨੇ।
ਜੀ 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 ਜੀ
ਹੋਰ ਵੀ ਬਹੁਤ ਸਾਡੇ ਪਿੰਡ ਵਿੱਚ ਬਹੁਤ ਸਿਰਕੱਢ ਨੇਤਾ ਨੇ ਜਿਹੜੇ ਕਿ ਸਾਡੇ ਪਿੰਡ ਨੂੰ ਬਹੁਤ ਪਿਆਰ ਕਰਦੇ ਨੇ, ਬਿਨਾਂ ਪਾਰਟੀ ਵਜੋਂ, ਪਾਰਟੀ ਤੋਂ ਉੱਪਰ ਉੱਠ ਕੇ ਸਾਡੇ ਪਿੰਡ ਨੂੰ ਪਿਆਰ ਕਰਦੇ ਨੇ।
ਬਿਲਕੁਲ। ਚਲੋ ਜੀ ਜੀ ਕੋਈ ਜੀ ਜੀ ਬਿਲਕੁਲ।
ਜੋ ਵੀ ਚੀਜ਼ ਦੀ ਘਾਟ ਹੈ ਪਿੰਡ ਦੇ ਵਿੱਚ ਉਹ ਲੈ ਕੇ ਆਉਂਦੇ ਨੇ ਜੀ।
ਹਾਂਜੀ, ਇਹ ਤਾਂ ਚਲੋ ਪਾਰਟੀ ਵਾਈਜ਼ ਉੱਪਰ ਉੱਠਣਾ ਚਾਹੀਦਾ।
ਹਾਂਜੀ,
ਤੁਸੀਂ ਇਹ ਹਾਸੇ ਖੇਡਣ ਵਾਲੀ ਗੱਲ ਦੱਸੋ ਪਿੰਡ ਦੀ ਕੋਈ ਹਾਸੇ ਵਾਲੀ।
ਹਾਸੇ ਖੇਡਣਾ ਚਲੋ ਯਾਦ ਆ ਜੂਗੀ, ਜ਼ਰੂਰ ਦੱਸਾਂਗੇ। ਥੋੜ੍ਹਾ ਜਿਹਾ ਇੱਧਰ ਥੋੜ੍ਹੀ ਜਿਹੀ
ਨਹੀਂ ਯਾਦ ਤਾਂ ਹੁਣ ਯਾਦ ਥੋੜੀ ਭੁੱਲਿਆ ਜਾਂਦਾ, ਹਜੇ ਤੁਹਾਡੇ ਵਾਲਾਂ ਤੋਂ ਇਹ ਲੱਗ ਰਿਹਾ ਤੁਹਾਡੀ ਯਾਦ ਤਾਂ ਇੰਨੀ ਕਮਜ਼ੋਰ ਨਹੀਂ ਹੋਈ।
ਨਹੀਂ, ਉਹ ਬਿਲਕੁਲ ਸਹੀ ਗੱਲ ਹੈ, ਮੈਨੂੰ ਆਸ਼ੀਰਵਾਦ ਹੈ ਮੇਰੇ ਪਿੰਡ ਦਾ ਜੀ।
ਹਾਂਜੀ ਬਾਬਾ ਜੀ, ਤੁਸੀਂ ਬੜੇ ਸ਼ਰਾਰਤੀ ਕਰਦੇ ਹੋ, ਹੁਣ ਤੁਸੀਂ ਸ਼ਰਾਰਤ ਉਰੇ ਕਰਕੇ ਦਿਖਾਓ, ਉਹਨਾਂ ਨਾਲ ਲੜ ਕੇ ਦਿਖਾਉਣਾ।
ਹਾਂਜੀ ਹਾਂਜੀ। ਹੁਣ ਜੀ ਇਹਦਾ ਨਹੀਂ
ਕਿਹਨੇ ਸਭ ਤੋਂ ਵੱਧ, ਮੈਂ ਪੁੱਛਦਾ ਸਭ ਤੋਂ ਵੱਧ ਬਾਈ ਕਿਹਦੇ ਨਾਲ ਲੜਦੇ ਆ? ਇਹਨਾਂ ਨਾਲ ਲੜਦੇ ਆ, ਉਹਨਾਂ ਨਾਲ ਹੁਣ ਲੜ ਕੇ ਦਿਖਾਉਣਾ।
ਨਾ ਨਾ ਜੀ, ਇਹ ਤਾਂ ਜੀ ਨਿਆਣੇ ਨੇ ਸਾਡੇ ਊਂ ਮਖੌਲ ਕਰ ਲਈਦਾ ਤਾਂ ਬੱਚ।
ਚਲੋ ਮਖੌਲ ਕਰ ਦੋ, ਇੱਕ ਮਖੌਲ ਤਾਂ ਕਰਕੇ ਦਿਖਾਓ ਨਾ।
ਹਾਂ ਨਾ ਜੀ, ਫੇਰ ਤਾਂ ਕੁੱਟਣਗੇ ਤਾਂ।
ਉਹ ਦੋ ਤੁਹਾਨੂੰ ਕਹੀ ਜਾਂਦੇ ਕੁੱਟਣਗੇ।
ਹੁਣ ਤਾਂ ਅਗਲਾ ਚੰਗਾ ਭਲੇ ਨੂੰ ਕੁੱਟਣ ਲੱਗ ਜਾਂਦਾ, ਇਹ ਹੁਣ ਕੁੱਟਣ ਲੱਗ ਗਏ, ਮੈਨੂੰ ਛੱਡਣਗੇ ਇਹਨਾਂ ਨੇ?
ਨਹੀਂ ਨਹੀਂ, ਮੈਂ ਕੁੱਟਣ ਨਹੀਂ ਦਿੰਦਾ, ਮੈਂ ਕੁੱਟਣ ਨਹੀਂ ਦਿੰਦਾ।
ਨਹੀਂ ਛੱਡਣਾ ਮਾਂ ਜੀ, ਛੱਡਣਾ ਨਹੀਂ ਇਹਨਾਂ ਨੇ।
ਉਹ ਨਹੀਂ ਕੁੱਟਣ ਦਿੰਦੇ, ਉਹ ਨਹੀਂ ਕੁੱਟਣ ਦਿੰਦੇ।
ਨਾ ਕੋਈ ਇਤਬਾਰ ਨਹੀਂ ਇਹਨਾਂ ਦਾ। ਮਾਂ ਮੰਨ ਲਓ ਗੱਲ ਤੁਸੀਂ, ਮੈਂ ਤਾਂ ਜੀ ਛੋਟੇ ਹੁੰਦੇ ਚ ਡੰਗਰ ਚਾਰਦੇ ਰਹੇ, ਮਾੜੇ ਇੱਕ ਬੜੇ ਹੋ ਗਏ, ਫਿਰ ਬੁੜਿਆਂ ਨੇ ਜੱਟਾਂ ਦਾ ਰਲਾ ਤੇ
ਨਹੀਂ ਹਾਂਜੀ ਜੀ ਜੀ।
ਜੱਟਾਂ ਦਾ ਪੈਂਡਾ ਛੁੱਟਿਆ, ਫਿਰ ਜੀ ਹੁਣ ਥੱਕ ਹਾਰ ਗਏ, ਹੁਣ ਜੁੱਤੀਆਂ ਗੱਠਦਾ ਬੈਠਾ, ਜੁੱਤੀਆਂ ਗੱਠੀ ਜਾਂਦੇ ਹਾਂ, ਰੋਟੀ ਖਾਈ ਜਾਂਦੇ ਹਾਂ, ਨਜ਼ਾਰਾ ਵੱਧਦਾ ਨਹੀਂ ਹੁੰਦਾ।
ਅੱਛਾ ਜੀ।
ਆ ਪਿੰਡ ਦੇ ਸਾਡੇ ਬੰਦੇ ਬਹੁਤ ਸਾਊ ਬੰਦੇ ਨੇ ਸਾਰੇ।
ਨਹੀਂ, ਉਹ ਤਾਂ ਤੁਹਾਨੂੰ ਕਹਿੰਦੇ ਤੁਸੀਂ ਸਾਰੇ ਤੋਂ ਵੱਧ ਸ਼ਰਾਰਤਾਂ ਕਰਦੇ ਹੋ।
ਅੱਛਾ ਜੀ, ਹਾਸੀ ਮਖੌਲ ਤਾਂ ਫਿਰ ਇਹੀ ਚੱਲਦਾ।
ਪਰ ਹਾਸੀ ਮਖੌਲ ਕਰਕੇ ਦਿਖਾਓ ਨਾ।
ਉਹ ਮੈਨੂੰ ਕਹਿੰਦੇ ਨੇ, ਮੈਂ ਉਹਨਾਂ ਨੂੰ ਕਹਿੰਦਾ।
ਪਰ ਹਾਸੀ ਮਖੌਲ ਕਰਕੇ ਦਿਖਾਓ ਇੱਕ ਵਾਰ।
ਹਾਸੀ ਮਖੌਲ ਮੈਂ ਹੁਣ ਕੀ ਕਰਾਂ ਜੀ, ਫਿਰ ਮੈਂ ਤੁਹਾਨੂੰ ਦੱਸਿਆ ਵੀ ਫਿਰ ਕੁੱਟਣਗੇ।
ਨਹੀਂ, ਕੁੱਟਣ ਮੈਂ ਨਹੀਂ ਦਿੰਦਾ।
ਨਾ ਨਾ ਜੀ, ਮੈਂ ਕੋਈ ਤਬਾਰ ਉਹਦਾ ਜੀ ਬਹੁਤਾ ਖਰਾਬ ਆ, ਦੇਖ ਬੈਠਾ ਆਇਲ ਤਾਂ ਮੇਰੇ ਕੀ ਝਾਕਦਾ।
ਮੈਂ ਸਰਪੰਚ ਸਾਹਿਬ ਨੂੰ ਕਹਿੰਦਾ, ਨਹੀਂ ਤੁਹਾਨੂੰ ਬਚਾ ਲੈਣਗੇ। ਕਿਹੜਾ? ਤੁਸੀਂ ਇੱਧਰ ਆਓ ਮੇਰੇ ਬਾਬਾ ਜੀ, ਤੁਸੀਂ ਬੜਾ ਨਾਲ ਆਓ।
ਜੇ ਆ ਮਾੜਾ ਮੋਟਾ ਪੈਂਡਾ ਛੱਡਦਾ ਤਾਂ ਕੋਟ ਵਾਲਾ ਬਹੁਤ ਖਰਾਬ ਆ ਜੀ। ਆਓ ਦੇਖ ਲਓ ਜੀ, ਆਓ ਦੇਖ ਲਓ, ਉਹਦੀ ਵੋਟ ਜਦੇ ਪਾਤੀ ਉਹਨੇ, ਉਹਦੇ ਮਗਰ ਖੜਾ ਵੀ ਤੂੰ ਦਬੀ ਨਾ, ਮੈਂ ਤਿਆਰ ਖੜਾ।
ਫਿਰ ਤੁਹਾਡੇ ਨਾਲ ਕੌਣ ਖੜਾ?
ਇਹ ਮੈਨੂੰ ਛੱਡਦੇ ਨੇ ਜੀ।
ਤੁਹਾਡੇ ਨਾਲ ਕਿਹੜਾ ਬੰਦਾ?
ਮੇਰਾ ਤਾਂ ਪੱਕਾ ਅੜੀਆ ਬੈਠਾ ਜੀ।
ਪੱਕਾ ਨਹੀਂ?
ਪੱਕਾ ਅੜੀਆ।
ਠੀਕ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਬਾਈ ਜੀ?
ਅਸੀਂ ਤਾਂ ਡੰਗਰਾਂ ਕੱਖ ਪਾਉਂਦੇ ਹਾਂ ਜੀ, ਬਸ ਹੋਰ ਕੁਝ ਨਹੀਂ ਕਰਦੇ।
ਠੀਕ ਹੈ ਬਾਈ, ਫਿਰ ਤੁਸੀਂ ਇਹਨਾਂ ਨੂੰ ਬਚਾ ਲੈਂਦੇ ਹੋ?
ਨਾ, ਬਚਾ ਲੈਂਦੇ ਹਾਂ ਮਾੜਾ ਮੋਟਾ, ਨਹੀਂ ਨਹੀਂ ਡੰਡਾ ਵੀ ਖੜ ਕੇ ਜਾਂਦਾ।
ਫਿਰ ਤੁਹਾਡਾ ਪੱਕਾ ਅੜੀ ਇਹ ਆ, ਠੀਕ ਹੈ ਜੀ, ਬਚਪਨ ਇਹਨਾਂ ਦੇ ਨਾਲ ਰਿਹਾ, ਹੁਣ ਵੀ ਤੁਸੀਂ ਬੁਢਾਪੇ 'ਚ ਵੀ ਇਹਨਾਂ ਦੇ ਨਾਲ ਹੋ। ਕੋਈ ਬਚਪਨ ਦੀ ਸ਼ਰਾਰਤ ਦੱਸੋ, ਕੋਈ ਬਚਪਨ ਦੀ ਗੱਲਬਾਤ ਦੱਸੋ।
ਇੰਨੀ ਤਾਂ ਸਾਨੂੰ ਆਉਂਦੀ ਨਹੀਂ, ਅਨਪੜ੍ਹ ਹਾਂ ਜੀ
ਉਹ ਅਨਪੜ੍ਹ ਤਾਂ ਠੀਕ ਹੈ, ਕੋਈ ਇਹਨਾਂ ਦੇ ਨਾਲ ਜਿਹੜੀ ਕੋਈ ਗੱਲਬਾਤ ਹੋਈ ਹੈ ਪਿੰਡ ਦੀ, ਉਹੀ ਦੱਸ ਦਿਓ।
ਨਾ ਨਾ,
ਇਹਨਾਂ ਦੇ ਵਿਆਹ ਤੇ ਗਏ ਸੀ?
ਇੰਨਾ ਤਾਂ ਸਾਨੂੰ ਆਉਂਦਾ ਨਹੀਂ।
ਇਹਨਾਂ ਦੇ ਵਿਆਹ ਤੇ ਗਏ ਸੀ?
ਨਾ ਜੀ, ਇਹ ਤਾਂ ਅਸੀਂ ਤਾਂ ਜੱਟ ਹੈ, ਹਰੀਜਨ ਨੇ।
ਹਾਂ, ਇਹ ਜੱਟ ਨੇ, ਜਾਂਦੇ ਨੇ ਹਰੀ ਇਹਨਾਂ ਦੇ, ਦੱਸੋ ਤੁਸੀਂ ਪਹਿਲਾਂ ਮਜ਼ਾਕ ਠੀਕ ਹੈ ਨੀ?
ਤੁਸੀਂ ਗਏ ਸੀ?
ਨਾਲ ਜੇ ਵਗ ਜਾਂਦੇ ਸਾਡੇ ਪਿੱਛੇ ਜਾਂਦੇ ਵੀ ਜੱਟ ਕਹਿੰਦੇ ਸੱਚ ਬਾਹਰ ਜਾਂਦੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ ਤੁਹਾਡਾ?
ਓਮ ਪ੍ਰਕਾਸ਼ ਹੈ ਜੀ।
ਬਾਈ ਤੁਸੀਂ ਕੀ ਕਰਦੇ ਜੀ?
ਅਸੀਂ ਜੀ ਹਲਵਾਈ ਦਾ ਕੰਮ ਕਰਦੇ ਹਾਂ।
ਹਲਵਾਈ ਦਾ ਕੰਮ ਕਰਦੇ ਹੋ?
ਹਾਂਜੀ।
ਫਿਰ ਪਿੰਡ ਦੇ ਕਿੰਨੇ ਕੁ ਵਿਆਹਾਂ ਤੇ ਤੁਸੀਂ ਮਠਿਆਈ ਦੇ ਚੁੱਕੇ ਹੋ, ਬਣਾ ਚੁੱਕੇ ਹੋ?
ਅਸੀਂ ਕਮ ਸੇ ਕਮ ਵੀ ਮਤਲਬ 1000 ਵਿਆਹ ਪਕਾ ਖੜੇ ਨੇ।
ਅੱਛਾ, ਪਿੰਡ ਦੇ 1000 ਰੁਪਇਆ ਭੁਗਤਾ ਦੇ।
ਹਾਂਜੀ।
ਸਭ ਤੋਂ ਯਾਦਗਾਰੀ ਵਿਆਹ ਕਿਹੜਾ ਸੀ?
ਯਾਦਗਿਰੀ ਹੁਣ ਯਾਦ ਨਹੀਂ ਹੈ।
ਕੋਈ ਇੱਕ ਅੱਧਾ?
ਨਹੀਂ।
ਅੱਛਾ ਜੀ।
ਹੈਂ, ਦਿਮਾਗ ਨਹੀਂ ਨਾ ਹੋਇਆ।
ਠੀਕ ਹੈ। ਸਭ ਤੋਂ ਵੱਧ ਬਾਬਾ ਜੀ ਕਿਹੜੀ ਮਠਿਆਈ ਦੇ ਤੁਹਾਡੀ ਉਹ ਆਉਂਦੀ ਹੁੰਦੀ ਸੀ?
ਸਾਡੀ ਹੁਣ ਬਰਫੀ ਮਸ਼ਹੂਰ ਹੈ ਜੀ।
ਅੱਛਾ ਜੀ।
ਆਹ ਮੇਲਾ ਸਵੀਟ ਹੈ ਜੀ ਸਾਹਮਣੇ।
ਠੀਕ ਹੈ ਜੀ।
ਇਹ ਸਾਡੀ ਦੁਕਾਨ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਬਾਕੀ ਪਾਕਿਸਤਾਨ ਚੋਂ ਆਏ ਆ ਆ ਕੇ ਮਿਹਨਤ ਬੜੀ ਕੀਤੀ ਹੈ।
ਜੀ। ਜੀ ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਚਲੋ ਹੌਲੀ ਹੌਲੀ ਮਾੜੇ ਮੋਟੇ ਪੈਰ ਲੱਗ ਗਏ।
ਠੀਕ ਹੈ ਜੀ।
ਬਾਕੀ
ਬਈ ਪਾਕਿਸਤਾਨ ਤੋਂ ਕਿਹੜਾ ਪਿੰਡ ਸੀ ਤੁਹਾਡਾ ਜੀ?
ਸਾਡਾ ਪਿੰਡ ਬਾਈਆਂ ਸੀ, ਜ਼ਿਲ੍ਹਾ ਸਿਆਲਕੋਟ ਤਹਿਸੀਲ ਡਸਕਾ।
ਜੀ। ਠੀਕ ਹੈ ਜੀ।
ਪਿੰਡ ਬਾਈਆਂ।
ਮੁੜ ਕੇ ਕਦੇ ਪਾਕਿਸਤਾਨ ਜਾਣ ਦਾ ਸਬੱਬ ਨਹੀਂ ਬਣਿਆ ਜੀ?
ਨਹੀਂ ਜੀ, ਨਹੀਂ।
ਜਾਂ ਉੱਥੇ ਫਿਰ ਪਿੰਡ ਦੀ ਯਾਰੀ ਯੂਰੀਆਂ?
ਯਾਰੀਆਂ ਯੂਰੀਆਂ ਦੇ ਛੋਟੇ ਹੁੰਦੇ ਸੀ, ਯਾਰੀਆਂ ਕਾਹਦੀਆਂ ਹੁੰਦੀਆਂ।
ਕਿੰਨੀ ਉਮਰ ਸੀ ਬਾਬਾ ਜੀ ਜਦੋਂ ਤੁਸੀਂ ਇੱਧਰ ਆਏ?
ਮੇਰੀ ਸੀਗੀ ਜੀ 9-10 ਸਾਲ ਦੇ ਗੇੜ, 9 ਦੇ ਗੇੜ।
9-10 ਸਾਲ।
ਹਾਂ।
ਬਾਬਾ ਜੀ ਕੋਈ ਉਹ ਵੰਡ ਦੀ ਕੋਈ ਗੱਲਬਾਤ ਦੱਸੋ।
ਵੰਡ ਦੀ ਗੱਲ ਤਾਂ ਜਨਾਬ ਅਸੀਂ ਜਦੋਂ ਮਤਲਬ ਪਿੰਡੋਂ ਨਿਕਲੇ ਆ ਨਾ, ਸਾਡੇ ਪਿੰਡ ਦੇ ਬਾਬਾ ਜੀ ਸਨ ਡੇਰੇ 'ਚ।
ਜੀ ਜੀ। ਜੀ।
ਉਹਨਾਂ ਨੇ ਮਤਲਬ ਟਰੱਕ ਲਿਆਂਦਾ।
ਠੀਕ ਹੈ ਜੀ।
ਜਦੋਂ ਰੌਲੇ ਗਲੇ ਪਏ ਨਾ ਪਹਿਲਾਂ, ਉਹਨਾਂ ਨੇ ਯਾਨੀ ਸਰਦਾਰ ਜਿਹੜੇ ਸਨ ਲੋਕ, ਉਹਨਾਂ ਨੂੰ ਮਤਲਬ ਮਾਰਨ ਦੀ ਕੋਸ਼ਿਸ਼ ਕੀਤੀ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਸਾਡਾ ਨੰਬਰ ਆ ਗਿਆ।
ਜੀ।
ਫਿਰ ਸਾਨੂੰ ਪਤਾ ਲੱਗਿਆ, ਸਾਡੇ ਉਹ ਬਾਬਾ ਜੀ ਨੇ ਫਿਰ ਟਰੱਕ ਲਿਆਂਦਾ ਜੀ ਪਿੰਡ 'ਚ।
ਜੀ।
ਉਹ ਪਿੰਡ ਦੇ ਵਿੱਚ ਬਹਿ ਕੇ ਟਰੱਕ ਦੇ ਵਿੱਚ ਫਿਰ ਅਸੀਂ ਆਏ ਪਸਰੂਰ।
ਠੀਕ ਹੈ ਜੀ।
ਪਸਰੂਰ ਤੋਂ ਫਿਰ ਉੱਥੇ ਕੈਂਪ 'ਚ ਰਹੇ। ਕੈਂਪ 'ਚ ਅਸੀਂ ਕਮ ਸੇ ਕਮ ਵੀ ਮਹੀਨਾ ਰਹੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਇੱਧਰ ਆ ਗਏ ਸੀ।
ਠੀਕ ਹੈ ਜੀ।
ਇੱਥੇ ਆਪਣੇ ਬਾਰਡਰ ਦੀ ਕੀ ਨਾਂ
ਬਾਘਾ ਬਾਰਡਰ?
ਨਹੀਂ, ਅੱਗੇ ਜਾ ਕੇ ਜੀ, ਪਾਕਿਸਤਾਨ ਦੇ ਅੰਦਰ।
ਅੱਛਾ ਜੀ।
ਉੱਥੋਂ ਫਿਰ ਅਸੀਂ ਉਹ ਉੱਥੇ ਸਾਡੀ ਗੱਡੀ ਰੋਕ ਲਈ।
ਠੀਕ ਹੈ ਜੀ।
ਗੱਡੀ ਇੱਧਰੋਂ ਸਹੀ ਸਲਾਮਤ ਗਈ ਤਾਂ ਸਾਨੂੰ ਫਿਰ ਉੱਥੋਂ ਛੱਡਿਆ ਉਹਨਾਂ ਨੇ।
ਜੀ। ਠੀਕ ਹੈ ਜੀ।
ਸਹੀ ਸਲਾਮਤ ਸਾਨੂੰ ਫਿਰ ਤੋਰਤਾ। ਫਿਰ ਅਸੀਂ ਅੰਮ੍ਰਿਤਸਰ ਪਹੁੰਚੇ।
ਠੀਕ ਹੈ ਜੀ।
ਅੰਮ੍ਰਿਤਸਰ ਅਸੀਂ ਯਾਨੀ ਕਿ 5 ਸਾਲ ਰਹੇ।
ਠੀਕ ਹੈ ਜੀ।
ਅਸੀਂ ਉੱਥੇ ਮਿਹਨਤ ਬਹੁਤ ਕੀਤੀ ਜੀ।
ਠੀਕ ਹੈ ਜੀ।
ਹੈਂ ਜੀ, ਜੋ ਵੀ ਸਾਡਾ ਮਤਲਬ ਅਸੀਂ ਮਹਿਰੇ ਹੁੰਦੇ ਹਾਂ ਜੀ।
ਜੀ। ਜੀ।
ਅਸੀਂ ਦਾਣੇ ਵੀ ਭੁੰਨੇ, ਤੰਦੂਰ ਵੀ ਤਾਇਆ ਔਰ ਇੰਨੀ ਮਿਹਨਤ ਕੀਤੀ ਹੱਦ ਤੋਂ ਜ਼ਿਆਦਾ।
ਠੀਕ ਹੈ ਜੀ।
ਹੈਂ ਜੀ, ਇਸ ਕਰਕੇ ਫਿਰ ਉੱਥੇ ਵੀ ਚਲੋ ਮਹਾਰਾਜ ਨੇ ਸਾਨੂੰ ਉੱਥੇ ਵੀ ਖਾਣਾ ਪਾਣਾ ਦਿੰਦਾ ਰਿਹਾ।
ਜੀ। ਜੀ ਜੀ।
ਫਿਰ ਸਾਡੇ ਪਿੰਡ ਦੇ ਮਤਲਬ ਇੱਥੇ ਬੈਠੇ ਸੀਗੇ ਸਰਦਾਰ, ਅਤੇ ਉਹ ਸਾਨੂੰ ਲੈ ਕੇ ਇੱਥੇ ਆਏ।
ਜੀ ਜੀ। ਠੀਕ ਹੈ ਜੀ।
ਇੱਥੇ ਫਿਰ ਮੈਂ ਇੱਥੇ 2 ਰੁਪਈਏ ਦਿਹਾੜੀ 'ਤੇ ਜੀ, ਇੱਥੇ ਨਾ 1.25 ਰੁਪਈਏ, 1.25 ਰੁਪਈਏ ਦਿਹਾੜੀ ਨਹਿਰ 'ਤੇ ਮੈਂ ਕੰਮ ਕੀਤਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਅਸੀਂ ਉੱਥੇ ਦਾਲ ਮੁਰਮੁਰੇ ਬਣਾਉਂਦੇ ਰਹੇ ਅਤੇ ਆਪਣਾ ਫਿਰਦੇ। ਫਿਰ ਹੌਲੀ ਹੌਲੀ ਮੈਨੂੰ ਇਹ 3-4 ਸਾਲ ਬਾਅਦ ਮੈਨੂੰ ਇੱਥੇ ਜਗ੍ਹਾ ਮਿਲ ਗਈ।
ਠੀਕ ਹੈ ਜੀ।
ਕਿਸੇ ਨੇ ਮਿਹਰਬਾਨੀ ਕਰਤੀ ਅਤੇ ਮੈਨੂੰ ਜਗ੍ਹਾ ਮਿਲ ਗਈ।
ਜੀ ਜੀ।
ਮੈਂ ਉੱਥੇ ਫਿਰ ਉਸ ਦੁਕਾਨ ਉੱਥੇ ਕਾਮਯਾਬ ਹੋ ਗਿਆ ਮੈਂ ਦੁਕਾਨ।
ਠੀਕ ਹੈ ਜੀ। ਫਿਰ ਤੁਸੀਂ ਸਾਰਿਆਂ ਦੇ ਵਿਆਹ ਤੇ ਗਏ ਹੋ?
ਨਹੀਂ, ਕਿਸੇ ਕਿਸੇ ਦੇ ਗਿਆ ਕਈ ਵਾਰੀ ਬੱਚੇ ਹੁਣ ਜਿਸ ਤਰ੍ਹਾਂ ਹੁਣ ਨਵੇਂ ਵਿਆਹ ਉਹਨਾਂ ਦੇ ਬੱਚੇ।
ਆਪਣੇ ਵਿਆਹ ਦੀ ਯਾਦ ਹੈ ਤੁਹਾਨੂੰ?
ਹਾਂ, ਮੇਰਾ ਵਿਆਹ ਹੋਇਆ 69 ਚ, ਮੇਰੀ ਉਮਰ ਸੀ 17 ਸਾਲ ਦੀ।
ਠੀਕ ਹੈ ਜੀ।
ਹੁਣ ਜੇ ਦਾ ਦੇਖ ਲਓ ਵੀ ਕੁੜਤਾ ਪਜਾਮਾ ਪਾ ਕੇ ਵਿਆਹ ਕਰਾ ਲਿਆਉਂਦੇ ਹੁੰਦੇ ਤੇ।
ਅੱਛਾ ਜੀ।
ਹਾਂ,
ਵਿਆਹ ਦਾ ਬਾਬਾ ਜੀ ਕਿੰਨਾ ਕੁ ਚਾਅ ਸੀ?
ਚੌਕ ਕਹਿੰਦਾ ਦਾ 17 ਸਾਲ ਦੀ ਉਮਰ 'ਚ ਮੈਨੂੰ ਫਾਇਦੇ ਦਿੱਤਾ। ਮੇਰੀ ਮਾਂ ਨੂੰ ਅੱਖਾਂ ਤੋਂ ਨਹੀਂ ਦਿਖਦਾ, ਬਜ਼ੁਰਗ ਮੇਰਾ ਚੜ੍ਹਾਈ ਕਰ ਗਿਆ ਤਾਂ ਸਨ 65 ਚ।
ਅੱਛਾ। ਠੀਕ ਹੈ ਜੀ।
ਅਸੀਂ ਤਾਂ ਰੋਟੀ ਤੋਂ ਔਖੇ ਤੇ ਮਾਂ ਨੇ ਪਕਾ ਕੇ ਮੈਨੂੰ ਫੜਾ ਦੇਣੀ, ਮੈਂ ਤਵੇ ਤੇ ਪਾਉਣੀ, ਰੇੜ ਲੈਣੀ, ਲਾਹ ਲੈਣੀ।
ਠੀਕ ਹੈ ਜੀ।
ਉਸ ਕਰਕੇ ਸਾਨੂੰ ਰੋਟੀ ਦੀ ਮਜਬੂਰੀ ਤੇ ਮੇਰਾ ਤਾਂ 17 ਸਾਲ ਦੀ ਉਮਰ 'ਚ ਵਿਆਹ ਹੋ ਗਿਆ ਤਾ।
ਠੀਕ ਹੈ ਜੀ।
ਹਾਂ, ਹੁਣ ਮੈਨੂੰ ਕਾਹਦਾ ਚਾਅ ਤਾਂ ਉਸ ਉਮਰ 'ਚ।
ਠੀਕ ਹੈ ਜੀ।
ਹੁਣ ਤੁਸੀਂ ਆਪੇ ਸੋਚ ਲਓ। ਹਾਂ ਜੀ, ਹੁਣ ਹੌਲੀ ਹੌਲੀ ਬੱਚੇ ਹੋ ਗਏ, ਬੱਚੇ ਵਿਆਹ ਲਏ, ਪੜ੍ਹ ਲਏ, ਪੜ੍ਹ ਕੇ ਵਿਆਹੇ ਗਏ, ਆਪਣੇ ਆਪਣੇ ਕੰਮਾਂ ਤੇ ਚਲੇ ਗਏ।
ਬਿਲਕੁਲ ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਬਾਈ ਜਦੋਂ ਤੁਸੀਂ ਨਾਲ ਦੇ ਵਿਆਹਾਂ ਤੇ ਜਾਂਦੇ ਸੀ ਉਦੋਂ ਫਿਰ ਕਿੰਨਾ ਕੁ ਚਾਅ ਨੱਚ ਨੁੱਚ ਤੇ ਕਿੰਨਾ?
ਚੌ ਨੱਚ ਤਾਂ ਹੁਣ ਮੈਂ ਪੋਤਾ ਵਿਆਹ ਕੇ ਲਿਆ ਪਿਛਲੇ ਸਾਲ ਫਰਵਰੀ 'ਚ, ਪੂਰਾ ਚੌਥ ਹੈ ਨਾ।
ਅੱਛਾ, ਫਿਰ ਭੰਗੜੇ ਭੁੰਗੜੇ ਪਾਏ ਪੂਰੇ?
ਨਾ ਭੰਗੜਾ ਨਹੀਂ ਪੈਂਦਾ, ਗੋਡੇ ਨਹੀਂ ਚੱਲਦੇ ਹੁਣ, ਭੰਗੜਾ ਨਹੀਂ ਪੈਂਦਾ।
ਗੋਡੇ ਦੀ ਫਿਰ ਦਵਾਈ ਦਵਾਈ ਨਹੀਂ ਲਈ?
ਲੈਂਦਾ ਦਵਾਈ, ਖਾਨਾ ਦਵਾਈ, ਖਾਦੇ ਬਿਨਾਂ ਤੁਰਿਆ ਨਹੀਂ ਜਾਂਦਾ, ਉੱਠਿਆ ਵੀ ਨਹੀਂ ਜਾਂਦਾ।
ਅੱਛਾ ਜੀ, ਚਲੋ ਵਧੀਆ ਗੱਲ ਹੈ।
ਹਾਂ,
ਹੋਰ ਬਾਈ ਜੀ ਤੁਸੀਂ ਦੱਸੋ ਕੋਈ ਗੱਲਬਾਤ?
ਬਸ ਠੀਕ ਹੈ ਜੀ।
ਨਹੀਂ, ਤੁਸੀਂ ਪਹਿਲਾਂ ਤਾਂ ਬੜੇ ਤੁਸੀਂ ਇੱਧਰ ਕਰ ਰਹੇ ਹੋ, ਉੱਧਰ ਉਹਨਾਂ ਤੇ ਤਾਂ ਬੜਾ ਤੁਸੀਂ ਬੋਲ ਰਹੇ।
ਹੈ ਇਹਨੂੰ ਜੀ ਵਿਆਹ ਨਹੀਂ ਤੇ ਜੀ ਕੋਈ ਲੈ ਕੇ ਜਾਂਦਾ।
ਹਾਂਜੀ,
ਇਹਨੂੰ ਜੀ ਕੋਈ ਵਿਆਹ ਨਹੀਂ ਤਾਂ ਲੈ ਕੇ ਜਾਂਦਾ।
ਕਿਉਂ ਨਹੀਂ ਲੈ ਕੇ ਕਿਉਂ ਨਹੀਂ ਜਾਂਦੇ ਸੀ?
ਆ ਬੜਾ ਭਾਈ ਆ ਸਾਡਾ ਹੁੰਦਾ। ਬਸ ਜੀ ਇਹ ਤੋਂ ਪਤਾ ਨਹੀਂ ਕੀ ਗੱਲ ਤੀ, ਇਹਨੂੰ ਲੈ ਕੇ ਨਹੀਂ ਜਾਂਦਾ ਕੋਈ।
ਨਹੀਂ,
ਡਰਦੇ ਨੇ ਬੜੇ ਭਾਈ ਤੋਂ, ਡਰਦੇ ਨੇ ਬੜੇ ਭਾਈ ਤੋਂ ਵੀ।
ਇਹ ਡਰ ਕਾਹਦਾ, ਡਰ ਕਾਹਦਾ?
ਡਰ ਕਰਾ ਕਹਿੰਦਾ ਕਿਤੇ ਸਾਡੀ ਤੀਵੀਂ ਨਾ ਖੋਲ।
ਨਹੀਂ ਫਿਰ ਕਿਸੇ ਤੀਵੀਂ ਤੂਵੀਂ ਦੇ ਹੱਥ ਅੱਖ ਕਿਤੇ ਨਹੀਂ ਰੱਖੀ ਜਿਹੜੀ ਇੰਨਾ ਡਰ ਪਾਇਆ ਇਹਨਾਂ 'ਚ?
ਉਹੀ ਡਰੀ ਜਾਂਦੇ ਨੇ ਛੋਟੇ ਭਾਈ ਮੇਰੇ ਤੋਂ, ਉਹੀ ਡਰੀ ਜਾਂਦੇ ਨੇ ਮੁਕਤੀ ਉਹ।
ਨਹੀਂ ਫਿਰ ਇੰਨਾ ਡਰ ਇਹ ਡਰ ਦਾ ਜਿਹੜਾ ਖੌਫ ਆ ਤੁਹਾਡਾ, ਇਹ ਕਿਉਂ ਪੈਦਾ ਹੋਇਆ ਇਹ ਦੱਸੋ।
ਮੈਂ ਸਾਰਿਆਂ ਦਾ ਜੇਠ ਹੈ, ਹੁਣ ਤੁਸੀਂ ਹਿਸਾਬ ਕਿਤਾਬ ਲਾ ਲਓ, ਜੇਠ ਨੂੰ ਦੇਖ ਕੇ ਪਹਿਲੇ ਹੀ ਘੁੰਡ ਕੱਢ ਲੈਂਦੇ ਆ ਬੜਾ ਸਾਰਾ, ਤਾਂ ਡਰਦੇ ਨੇ।
ਠੀਕ ਹੈ। ਨਹੀਂ ਫਿਰ ਤੁਸੀਂ ਜਾਂਦੇ ਹੋ, ਤੁਹਾਨੂੰ ਬੁਲਾਉਂਦੇ ਪੂਰੇ ਵਿਆਹਾਂ ਤੇ?
ਹੈ ਜੀ। ਕੌਣ ਜੀ? ਵਿਆਹ? ਹਾਂ ਜੀ, ਮੈਨੂੰ ਤਾਂ ਬੁਲਾ ਲੈਂਦੇ।
ਅੱਛਾ ਜੀ, ਤੁਹਾਡਾ ਵਿਆਹ ਕਦੋਂ ਹੋਇਆ ਫਿਰ?
ਹਾਂ ਜੀ। ਮੇਰਾ ਹੋਇਆ ਤਾਂ ਜੀ 96 ਚ।
96 ਚ।
ਹਾਂ ਜੀ।
ਉਦੋਂ ਫਿਰ ਕਿੰਨਾ ਕਿੰਨਾ ਕੁ ਚਾਅ ਸੀਗਾ ਵਿਆਹ ਦਾ?
ਠੀਕ ਦਾ ਜੀ ਚੌਥਾ ਨਾ ਦੇਖ ਲਈ ਤੀ ਜੀ।
ਫੋਟੋ ਦੇਖ ਲਈ ਸੀ ਪਹਿਲਾਂ ਤੁਸੀਂ ਕਿ ਨਹੀਂ ਦੇਖੀ? ਅੱਛਾ ਜੀ, ਜਦੋਂ ਪਹਿਲੀ ਵਾਰ ਫੋਟੋ ਦੇਖੀ ਸੀਗੀ ਉਦੋਂ ਫਿਰ ਕੀ ਤੁਹਾਡੇ ਮਨ ਦੇ ਵਿੱਚ ਆਇਆ ਸੀ ਵੀ ਹਾਂ ਉਹ ਖੁਸ਼ੀ ਕਿੰਨੀ ਕੁ ਖੁਸ਼ੀ ਸੀਗੀ?
ਹਾਂ ਜੀ। ਖੁਸ਼ੀ ਕਿਉਂ ਹੋਣੀ ਹੈ ਜੀ?
ਹੈਂ? ਨਹੀਂ ਸੀਗੀ ਖੁਸ਼ੀ ਕਿ ਨਹੀਂ ਸੀਗੀ?
ਨਾ ਜੀ, ਐਨੇ ਨਹੀਂ ਤੀ ਜੀ।
ਹੁਣ ਹੈਗੀ ਆ ਵਿਆਹ ਖੁਸ਼ੀ ਕਿ ਨਹੀਂ? ਹੁਣ ਵੀ ਨਹੀਂ ਹੈਗੀ?
ਹੁਣ ਤਾਂ ਜੀ ਬਸ ਬੱਚੇ ਵਿਆਹੁਣੇ ਵਾਲੇ ਹੋ ਗਏ ਹੁਣ ਤਾਂ।
ਨਹੀਂ, ਖੁਸ਼ੀ ਹਾਲੇ ਤੱਕ ਹੈਗੀ ਹੈ ਕਿ ਉਨੀ ਕੁ ਖੁਸ਼ੀ ਜਿੰਨੀ ਕੁ ਪਹਿਲਾਂ ਸੀ?
ਨਾ ਉਨੀ ਕੁ ਹੈ ਜੀ।
ਕਿਉਂ ਵਿਆਹ ਤੋਂ ਬਾਅਦ ਵਧਾਈ ਨਹੀਂ ਖੁਸ਼ੀ ਵਾ?
ਨਾ ਜੀ।
ਉਹ ਠੀਕ ਹੈ ਜੀ। ਭਾਈ ਤੁਹਾਡਾ ਨਾਮ ਕੀ ਹੈ ਜੀ?
ਰਾਮ ਲਾਲ ਹੈ ਜੀ।
ਭਾਈ ਤੁਸੀਂ ਕੀ ਕਰਦੇ ਜੀ?
ਮੈਂ ਵੇਸਣ ਦਾ ਕੰਮ ਕਰਦਾ ਜੀ, ਮਿਸਤਰੀ ਦਾ।
ਅੱਛਾ ਜੀ,
ਮੈਂ ਚੰਡੀਗੜ੍ਹ ਰਹਿਣਾ ਜੀ, ਮੈਂ ਤਾਂ ਹੁਣ ਆਇਆ 34 ਸਾਲ ਬਾਅਦ।
ਠੀਕ ਹੈ ਜੀ।
ਹਾਂਜੀ, ਚੰਡੀਗੜ੍ਹ ਹੈ ਜੀ।
ਸਾਰਾ ਉਧਰ ਚੰਡੀਗੜ੍ਹ ਹੀ ਹੈ। ਕੋਈ ਚੰਡੀਗੜ੍ਹ ਦੀ ਗੱਲਬਾਤ ਦੱਸੋ ਫਿਰ।
ਚੰਡੀਗੜ੍ਹ ਜੀ ਬਸ ਆਪਣਾ ਕੰਮ ਕਰੀਦਾ ਜੀ।
ਪਿੰਡ ਵਧੀਆ ਲੱਗਦਾ ਜੀ ਚੰਡੀਗੜ੍ਹ ਵਧੀਆ ਲੱਗਦਾ?
ਨਹੀਂ, ਚੰਡੀਗੜ੍ਹ ਵੀ ਵਧੀਆ ਲੱਗਦਾ, ਪਿੰਡ ਵੀ ਹੈ, ਮੇਰੀ ਜੰਮਣ ਭੂਮੀ ਹੈ ਜੀ, ਇਹ ਵੀ ਪਿਆਰੀ ਹੈ।
ਅੱਛਾ ਜੀ, ਅੱਛਾ ਜੀ,
ਹੈ ਜੀ, ਜੰਮਣਾ ਮਰਨਾ ਉਰੀ ਹੈ, ਇਹ ਵੀ ਜ਼ਰੂਰੀ ਹੈ।
ਬਿਲਕੁਲ ਜੀ,
ਇਹ ਲੋਕਾਂ ਨਾਲ ਸਾਡਾ ਮੇਰਾ ਪਿਆਰ ਹੈ ਬਚਪਨ ਦਾ।
ਠੀਕ ਹੈ ਜੀ,
ਹਾਂਜੀ, ਉੱਥੇ ਵੀ ਆਪਾਂ ਹੁਣ ਕੰਮ ਕਰਦੇ, ਮਿਹਨਤਦਾਰੀ ਕਰਦੇ ਹਾਂ, ਉੱਥੇ ਵੀ ਆਪਣਾ ਪਿਆਰ ਮੁਹੱਬਤ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ
ਅਭੀ ਬਚਪਨ ਦੀ ਕੋਈ ਯਾਦ ਵੀ ਦੱਸੋ ਪਿੰਡ ਦੇ
ਹਾਂਜੀ, ਬਸ ਜੀ ਵਧੀਆ ਜੀ, ਟਾਈਮ ਪਾਸ ਹੋ ਗਿਆ, ਬੱਚੇ ਪਾਲ ਲਏ, ਬੱਚੇ ਆਪਣੇ ਆਪਣੇ ਘਰ ਰਾਜੀ ਖੁਸ਼ੀ ਆ, ਠੀਕ ਠਾਕ ਹੈ ਜੀ, ਆਪਣਾ ਕਰਦੇ ਹਾਂ, ਖਾਂਦੇ ਵੀ ਹਾਂ ਬੀਬੀ।
ਜੀ। ਠੀਕ ਹੈ ਜੀ।
ਹਾਂਜੀ।
ਹੋਰ ਬਾਈ ਇਸ ਗੱਲ ਬਾਈ ਤੁਹਾਡਾ ਨਾਮ ਕੀ ਹੈ ਜੀ?
ਸਤਿ ਸ੍ਰੀ ਅਕਾਲ ਜੀ। ਗੁਰਚਰਨ ਸਿੰਘ ਜੀ।
ਚਰਨ ਸਿੰਘ ਜੀ। ਬਾਈ ਤੁਸੀਂ ਕੀ ਕਰਦੇ ਜੀ?
ਬਸ ਮਿਹਨਤ ਕਰੀ ਜੀ, ਦਿਹਾੜੀ ਜੋਤਾ ਕਰੀਦਾ।
ਠੀਕ ਹੈ ਜੀ।
ਹਾਂ ਜੀ।
ਬਾਈ ਕਿੰਨੀ ਉਮਰ ਹੋ ਗਈ?
ਉਮਰ ਹੋ ਗਈ ਜੀ 66 67 ਸਾਲ ਦੀ।
ਠੀਕ ਹੈ। ਬਾਈ ਤੁਸੀਂ ਕੀ ਕਰਦੇ? ਇਹ ਜਵਾਨੀ ਕਿੱਦਾਂ ਨਿਕਲੀ, ਬਚਪਨ ਕਿੱਦਾਂ ਨਿਕਲਿਆ?
ਜਵਾਨੀ ਬਹੁਤ ਵਧੀਆ ਨਿਕਲੀ ਆ ਜੀ, ਬੁਢੇਪਾ ਵੀ ਹਾਲ ਦੀ ਘੜੀ ਵਧੀਆ ਨਿਕਲ ਰਿਹਾ, ਜਵਾਨੀ ਠੀਕ ਨਿਕਲੀ ਹੈ।
ਠੀਕ। ਕੋਈ ਬਚਪਨ ਦੀ ਜਾਂ ਜਵਾਨੀ ਦੀ ਗੱਲਬਾਤ ਦੱਸੋ।
ਬਸ ਹੁਣ ਗੱਲਾਂ ਗੁੱਲਾਂ ਕਾਹਨੂੰ ਯਾਦ ਨਹੀਂ ਆਉਣੀ ਜੀ ਹੁਣ ਪਿਛਲੀਆਂ ਗੱਲ।
ਨਹੀਂ ਯਾਦ ਤਾਂ ਰਹਿੰਦੀਆਂ ਨੇ, ਉਹ ਤਾਂ ਨਹੀਂ ਕਦੇ ਹਟਦੀਆਂ।
ਨਹੀਂ ਨਹੀਂ ਜੀ ਨਹੀਂ, ਕੋਈ ਗੱਲ ਨਹੀਂ ਜੀ, ਜਣੋ ਵਧੀਆ
ਆਪਣੇ ਨਾਲ ਆਪਣੀ ਨਹੀਂ ਦੱਸਣੀ, ਆਪਣੇ ਨਾਲ ਦੀ ਦੱਸ ਦਿਓ ਕੋਈ,
ਦੱਸਦੇ ਫਿਰ।
ਦੱਸ ਦਿਓ।
ਆਹ ਦੇਖੋ ਸਾਡੀ ਆਹ ਫਾਰਮ ਹੈ ਪਿਛਲੇ ਪਾਸੇ, ਸਾਡੀ ਨੌਕਰੀ ਕਰੀ ਵੀ ਸੀ।
ਠੀਕ ਹੈ ਜੀ, ਠੀਕ ਹੈ ਜੀ।
ਗੱਲ ਸੁਣਨੇ ਵਾਲੀ ਹੈ।
ਹਾਂਜੀ ਹਾਂਜੀ, ਬਿਲਕੁਲ।
7000 ਮਾਲਕ ਦਾ ਬੱਚਾ ਪਾਇਆ ਵਾ ਤਾਂ ਮੁਰਗੀ ਦਾ, 6-7 ਸਾਲ ਦਿਨ ਦਾ ਬੱਚਾ ਤਾਂ ਉਹ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਮਤਲਬ 7 ਵਜੇ ਭਖਾਰੀਆਂ ਲਾਉਂਦੇ ਤੇ ਸੇਕ ਵਾਲੀਆਂ ਉਹਨਾਂ ਨੂੰ 12-1 ਵਜੇ ਫੇਰ ਅਸੀਂ ਬਦਲਦੇ ਤੇ ਉਹਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਡਾਕਟਰ ਨੇ ਕੀ ਕਰਿਆ ਨਾ, ਤਰਪਾਲਾਂ ਲਾ ਕੇ, ਕੱਚੀਆਂ ਜਿਹੀਆਂ ਤਾਰਾਂ ਲਾ ਕੇ ਬੱਲਬ ਲਾਤੇ ਬੜੇ ਬੜੇ।
ਜੀ ਜੀ। ਜੀ।
ਅਸੀਂ ਵੀ ਆਪਣਾ ਪੂਆ ਖੰਡ ਲਾ ਕੇ ਪੈ ਗਏ।
ਅੱਛਾ ਜੀ।
ਮਾਲਕ ਦਾ ਸਾਨੂੰ ਕਿਹਾ ਬਈ ਤਾਂ ਵੀ 2-3 ਵਾਰੀ ਭਖਾਰੀਆਂ ਲਾਉਣੇ ਤੁਸੀਂ ਲਾ ਦਿੰਦੇ ਤੇ ਉਸ ਇੱਕ ਪਾਸੇ ਤੇ ਤਰਪਾਲ ਨੂੰ ਅੱਗ ਲੱਗ ਗਈ, ਲੱਗੀ ਵੀ ਬੰਦ ਕਮਰਾ, ਕੁੰਡਾ ਜਿੰਦਾ ਲੱਗਿਆ ਵਾ, ਕੁੰਡਾ ਬਾਹਰ ਲੱਗਿਆ, ਅਸੀਂ ਪਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਕੁਦਰਤੀ ਉਹ ਜ਼ਿਆਦਾ ਮੇਰੀ ਵੀ ਅੱਖ ਖੁੱਲੀ, ਇਹਦੀ ਪੈਰਾਂ ਦੀ ਦਬੜ ਦਬੜ ਹੋਈ ਤਾਂ ਅਸੀਂ ਸੰਭਲੇ, ਤਾਂ ਇਹਨੇ ਬੜਾ ਔਖਾ ਉਹ ਦੇਖਿਆ, ਧੂੰਆਂ ਧਾਰ ਹੋ ਗਿਆ ਅੰਦਰ।
ਅੱਛਾ, ਹਾਂਜੀ। ਜੀ।
7000 ਚੋਂ ਉਹਨਾਂ ਨੂੰ 100 ਬੱਚਾ ਮਰਿਆ ਤਾਂ ਸਾਰਾ, ਬਾਕੀ ਸਾਲੇ ਇੱਕ ਪਾਸੇ ਲੱਗ ਗਏ ਜਾ ਕੇ ਬੱਚੇ ਸਾਰੇ।
ਠੀਕ ਹੈ ਜੀ।
ਇਹ ਮਾਲਕ ਨੂੰ ਰੌਲਾ ਰੂਲਾ ਪਾਇਆ, ਘਰ ਤੋਂ ਆਇਆ ਉਹ, ਕਹਿੰਦਾ ਚਲੋ ਤੁਹਾਡੀ ਜਾਨ ਬਚ ਗਈ।
ਹਾਂਜੀ।
ਉਹ ਗੱਲ ਮੇਰੇ ਯਾਦ ਰਹਿੰਦੀ ਆ ਸਾਲੀ ਵੀ ਹਜੇ ਪਰਮਾਤਮਾ ਦੀ ਕਿਰਪਾ ਨਾਲ।
ਅਸੀਂ ਨਹੀਂ ਭੁੱਲਦੇ ਜੀ ਉਹ ਚੀਜ਼ ਨੂੰ, ਨਾ ਜੀ ਉਹ ਚੀਜ਼ ਨੂੰ ਅਸੀਂ ਭੁੱਲਦੇ ਹੁਣ ਤੱਕ ਵੀ ਜਦ ਦੇ ਬਚੇ ਵੇ ਅੱਜ ਜੀ ਰਹੇ ਨੇ ਜੀ।
ਅੱਛਾ ਜੀ।
ਸਾਡੇ ਰਜਾਈਆਂ ਨੂੰ ਅੱਗ ਚੱਲ ਲੱਗ ਜਾਂਦੀ, ਬਸ ਅਸੀਂ ਪਤਾ ਤਾਂ ਸਾਡਾ ਕੰਮ।
ਅੱਗ ਲੱਗ ਗਈ
ਸਹੀ ਗੱਲ ਹੈ।
ਫੇਰ ਸਾਡਾ ਬਚ ਗਏ ਤੇ
ਹਾਂ
ਆ ਜਾਓ, ਆ ਜਾਓ, ਇੱਧਰੋਂ ਦੀ ਆ ਜਾਓ।
ਵੀ ਇਹ ਜਿਹੇ ਜਣੋ ਘਟਨਾਵਾਂ ਬਹੁਤ ਵਾਪਰੀਆਂ ਨੇ ਜ਼ਿੰਦਗੀ 'ਚ।
ਜੀ ਜੀ।
ਅਸੀਂ ਇਕੱਠੇ ਹੀ ਰਹੇ ਬਹੁਤ ਸਾਲ, ਅਸੀਂ ਇਕੱਠੇ ਹੀ ਰਹੇ ਹਾਂ ਜੀ,
ਹਾਂ।
ਠੀਕ ਹੈ ਜੀ।
ਸਾਰੀ ਉਮਰ ਸਾਡੀ ਇਕੱਠੀ ਲੰਘ ਗਈ।
ਠੀਕ ਹੈ ਜੀ।
ਹਾਂ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਪ੍ਰਿਤਪਾਲ ਸਿੰਘ ਟਿਵਾਣਾ ਜੀ ਮੇਰਾ।
ਅੱਛਾ ਜੀ। ਬਾਈ ਤੁਸੀਂ ਕੀ ਕਰਦੇ?
ਮੈਂ ਇੱਥੇ ਜੌਬ ਕਰਦਾ ਜੀ ਫਤਿਹਗੜ੍ਹ ਸਾਹਿਬ।
ਠੀਕ ਹੈ ਜੀ।
ਹਾਂਜੀ।
ਮੈਂ ਸੁਣਿਆ ਲਿਖਦੇ ਵੀ ਹੋ ਤੁਸੀਂ?
ਹਾਂਜੀ ਸਰ, ਮੈਂ ਦੋ ਕਿਤਾਬਾਂ ਲਿਖੀਆਂ, ਤੀਜੀ ਮੇਰੀ ਤਿਆਰ ਵੀ ਹੈਗੀ ਹੈ।
ਠੀਕ ਹੈ ਜੀ।
ਅਤੇ ਮੈਂ ਪਿੰਡ ਦੇ ਹੀ ਰਿਲੇਟਡ ਲਿਖਦਾ, ਮੈਂ ਪਿੰਡ ਦੀ ਰਿਸਰਚ ਕਰੀ ਹੈ।
ਠੀਕ ਹੈ ਜੀ।
ਤਕਰੀਬਨ ਮੇਰਾ ਹੈਗਾ 14, 15, 16 ਸਾਲਾਂ ਦਾ ਜਿੱਦਾਂ ਮੈਂ ਰਿਸਰਚ ਸ਼ੁਰੂ ਕਰੀ ਹੈ।
ਜੀ ਜੀ।
ਅਤੇ ਮੈਂ ਪਿੰਡ ਲੈਵਲ 'ਤੇ ਹੀ ਭਾਗ ਦੂਜਾ ਚਨਾਰਥਲ ਕਲਾਂ ਅਤੇ ਭਾਗ ਪਹਿਲਾ, ਦੋ ਕਿਤਾਬਾਂ ਮਾਰਕੀਟ ਦੇ ਵਿੱਚ ਲਿਆ ਚੁੱਕਾ।
ਜੀ। ਬਾਈ ਜੀ ਕੋਈ ਦੱਸੋ ਪਿੰਡ ਦੇ ਜਿਹੜੇ ਤੁਸੀਂ ਸਰਚ ਦੌਰਾਨ ਤੁਹਾਨੂੰ ਕੀ ਲੱਗਿਆ ਪਿੰਡ ਦੇ ਵਿੱਚ, ਜਿਹੜੀ ਤੁਹਾਨੂੰ ਲੱਗਿਆ ਵੀ ਮੈਂ ਆਹ ਕਿਤਾਬ ਲਿਖਣੀ ਆ, ਵੀ ਹੁਣ ਮੈਨੂੰ ਲਿਖਣੀ ਚਾਹੀਦੀ ਆ?
ਨਹੀਂ, ਸਰਚ ਦੇ ਦੌਰਾਨ ਐਕਚੁਅਲੀ ਸਾਡਾ ਨਾ ਪਹਿਲਾਂ ਤੋਂ ਹੀ ਮਤਲਬ ਬਚਪਨ ਤੋਂ ਇੱਕ ਹੁੰਦਾ ਸੀਗਾ ਮਨ ਦੇ ਵਿੱਚ, ਇੱਕ ਨਾ ਸਾਡੇ ਸਭ ਤੋਂ ਮਸ਼ਹੂਰ ਇੱਥੇ ਦੁਸਹਿਰਾ ਮੰਨਿਆ ਜਾਂਦਾ ਚਨਾਰਥਲ ਕਲਾਂ ਦਾ।
ਜੀ। ਜੀ।
ਪਰ ਉਹ ਦੁਸਹਿਰਾ ਵੀ ਦੁਸਹਿਰੇ ਤੋਂ ਦੂਜੇ ਦਿਨ ਸਾਰਾ ਵਰਲਡ, ਆਲ ਵਰਲਡ ਤੁਹਾਨੂੰ ਦੁਸਹਿਰੇ ਵਾਲੇ ਦਿਨ ਇੱਥੇ ਰਾਵਣ ਨੂੰ ਅਗਨੀ ਭੇਟ ਕਰਦਾ, ਅਤੇ ਸਾਡੇ ਜਿਹੜਾ ਹੈਗਾ ਵੀ ਉਹ ਅਗਲੇ ਦਿਨ ਇਕਾਦਸ਼ੀ ਵਾਲੇ ਦਿਨ ਕਰਿਆ ਜਾਂਦਾ।
ਠੀਕ ਹੈ ਜੀ।
ਅਤੇ ਉਸ ਦੇ ਸੰਬੰਧ ਦੇ ਵਿੱਚ ਫਿਰ ਉੱਥੇ ਕਾਫੀ ਜ਼ਿਆਦਾ ਮੈਂ ਬਜ਼ੁਰਗਾਂ ਨੂੰ ਵੀ ਮਿਲਿਆ, ਪਰ ਇਹ ਸਾਰਾ ਜਿਹੜਾ ਰਿਕਾਰਡ ਆ ਫਿਰ ਮੈਨੂੰ 2011 ਦੇ ਵਿੱਚ ਹਰਿਦੁਆਰ ਤੋਂ ਮਿਲਿਆ ਸੀ।
ਠੀਕ ਹੈ ਜੀ।
ਉੱਥੇ ਸਾਡੇ ਪਿੰਡ ਨਾਲ ਰਿਲੇਟਡ ਨੇ, ਉਹਨਾਂ ਕੋਲ 200 250 ਸਾਲ ਦਾ ਰਿਕਾਰਡ ਪਿਆ ਹੈਗਾ।
ਠੀਕ ਹੈ ਜੀ।
ਅਤੇ ਪੰਡਤ ਜੀ ਦਾੜ੍ਹੀ ਵਾਲੇ ਕਹਿੰਦੇ ਨੇ ਉਹਨਾਂ ਨੂੰ, ਹੁਣ ਉਹਨਾਂ ਦੀ ਛੇਵੀਂ ਪੀੜ੍ਹੀ ਆ ਪੰਡਤ ਰਕੇਸ਼ ਸ਼ਰਮਾ ਜੀ, ਉਹਨਾਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ।
ਜੀ ਜੀ। ਜੀ।
ਉੱਥੋਂ ਫਿਰ ਸਾਰਾ ਇਹ ਰਿਕਾਰਡ ਪਤਾ ਕਰਕੇ, ਵੈਸੇ ਵੀ ਇਹ ਬਹੁਤ ਹਰ ਇੱਕ ਪੱਖ ਤੋਂ ਮਤਲਬ ਪੁਰਾਣਾ ਪਿੰਡ ਮੰਨਿਆ ਜਾਂਦਾ ਇਹ।
ਠੀਕ ਹੈ ਜੀ।
ਜੇ ਆਪਾਂ, ਮੈਂ ਇੱਥੋਂ ਤੱਕ ਤਾਂ ਨਹੀਂ ਪਹੁੰਚ ਸਕਿਆ ਵੀ ਇਹ ਕਿਹੜੇ ਸੰਨ 'ਚ ਬੰਨਿਆ ਗਿਆ, ਪਰ ਮੈਂ ਲਗਭਗ ਕਹਿ ਸਕਦਾ ਵੀ ਇਹ 1200-1300 ਸੰਨ ਦੇ ਵਿੱਚ ਆਬਾਦ ਹੋਇਆ ਸੀ ਪਿੰਡ।
ਠੀਕ ਹੈ ਜੀ। ਬਾਈ ਕੋਈ ਲਿਖਿਆ ਸੁਣਾਓਗੇ ਦਰਸ਼ਕਾਂ ਨੂੰ ਸਾਨੂੰ?
ਹਾਂਜੀ ਹਾਂਜੀ, ਲਿਖਿਆ ਤਾਂ ਇਹ ਕਿਤਾਬ ਬਾਰੇ ਮੈਂ ਪਹਿਲਾਂ ਇਹਦੀ ਅਸਲ 'ਚ ਜਿਹੜਾ ਚਨਾਰਥਲ ਦਾ ਸ਼ੁਰੂਆਤ ਆ, ਇਹ MP Khandwa ਤੋਂ ਹੁੰਦੀ ਹੈ ਜੀ।
ਠੀਕ ਹੈ ਜੀ।
ਖੰਡਵਾ ਤੋਂ ਅੱਗੇ ਚੱਲਦਾ, ਮੈਂ ਉੱਥੇ ਖੰਡਵਾ ਜਾ ਕੇ ਵੀ ਆਇਆ।
ਜੀ।
ਉਸ ਤੋਂ ਬਾਅਦ ਫਿਰ ਇਹ ਜਿਹੜਾ ਅੱਗੇ ਮਟੌਰ ਪਿੰਡ ਆ ਜੀ ਇੱਥੇ ਕਲਾਇਤ ਦੇ ਨਾਲ ਕੈਂਥਲ ਜ਼ਿਲ੍ਹੇ ਦੇ ਵਿੱਚ, ਉਸ ਪਿੰਡ ਦੇ ਵਿੱਚੋਂ ਬਾਬਾ ਚਾਂਦ ਜੀ ਦਾ ਜਨਮ ਹੋਇਆ, ਜਿਨ੍ਹਾਂ ਨੇ ਪਿੰਡ ਵਸਾਇਆ ਇੱਥੇ ਆ ਕੇ।
ਜੀ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਉੱਥੇ ਮੇਰੇ ਲੱਗੇ ਕਈ ਚੱਕਰ ਲੱਗੇ, ਮੈਂ ਜਾ ਕੇ ਵੀ ਆਇਆ। ਤਕਰੀਬਨ ਉੱਥੇ ਸਾਰਾ ਪਿੰਡ ਉਹ ਟਵਾਣਿਆਂ ਦਾ, 8,500 ਉੱਥੇ ਵੋਟ ਆ ਅਤੇ ਬਹੁਤ ਵੱਡਾ ਪਿੰਡ ਆ ਉੱਥੇ, ਹਰ ਇੱਕ ਬਰਾਦਰੀ ਆ।
ਠੀਕ ਹੈ ਜੀ।
ਇੱਕ ਵਿਸ਼ੇਸ਼ ਗੱਲ ਮੈਂ ਤੁਹਾਨੂੰ ਇਸ ਚਨਾਰਥਲ ਕਲਾਂ ਦੀ ਇਹ ਦੱਸਣੀ ਚਾਹੁੰਦਾ ਵੀ ਉਹ ਮਟੌਰ ਪਿੰਡ ਦੇ ਵਿੱਚ ਵੀ ਅਤੇ ਚਨਾਰਥਲ ਕਲਾਂ ਪਿੰਡ ਦੇ, ਉਹ ਮਟੌਰ ਹਰਿਆਣੇ 'ਚ ਪੈਂਦਾ, ਇਹ ਚਨਾਰਥਲ ਕਲਾਂ।
ਜੀ ਜੀ। ਜੀ। ਜੀ ਜੀ। ਜੀ।
ਹਰ ਇੱਕ ਬਰਾਦਰੀ ਇੱਥੇ ਤੁਹਾਨੂੰ ਮਿਲ ਗਈ।
ਜੀ।
ਇੱਕ ਜਿਹੜੀ ਆਪਣੀ ਬਰਾਦਰੀ ਬਾਣੀਆਂ ਕਾਸਟ ਆ, ਉਹ ਉੱਥੇ ਵੀ ਨਹੀਂ ਹੈਗੀ ਅਤੇ ਇੱਥੇ ਵੀ ਨਹੀਂ ਹੈਗੀ।
ਜੀ। ਓਕੇ, ਠੀਕ ਹੈ ਜੀ।
ਅਤੇ ਹੋਰ ਹਰ ਇੱਕ ਮਤਲਬ ਤੁਹਾਨੂੰ ਬਰਾਦਰੀ ਦਾ ਹਰ ਇੱਕ ਕਲਾਕ੍ਰਿਤੀ ਵਾਲਾ ਕੰਮ ਉਹ ਇੱਦਾਂ ਵੀ ਬਾਬਾ ਚਾਂਦ ਜੀ ਨੇ ਉੱਥੋਂ ਲਿਆ ਕੇ ਇੱਥੇ ਵਸਾਏ ਹੋਏ ਨੇ ਸਾਰੇ ਪਿੰਡ।
ਠੀਕ ਹੈ ਜੀ।
ਹਾਂਜੀ। ਅਤੇ
ਬਾਈ ਜੀ, ਤੁਸੀਂ ਸਿਰਫ ਪਿੰਡ ਬਾਰੇ ਲਿਖਿਆ ਜਾਂ ਕੁਝ ਹੋਰ ਵੀ ਲਿਖਦੇ ਜਿਵੇਂ ਗੀਤ ਵਗੈਰਾ, ਕਵਿਤਾਵਾਂ?
ਨਹੀਂ, ਮੈਂ ਕਵਿਤਾਵਾਂ ਵੀ ਲਿਖਿਆ, ਮੇਰਾ ਇੱਕ ਨਾਵਲ ਵੀ ਛਪ ਰਿਹਾ ਔਰਤ ਦਾ ਸਿਦਕ, ਅਤੇ ਉਹ ਛਪ ਰਿਹਾ।
ਜੀ।
ਇਸ ਤੋਂ ਬਾਅਦ ਨਾ ਮੇਰਾ ਇੱਕ ਕਵਿਤਾਵਾਂ ਦੀ ਕਿਤਾਬ ਆ ਜੀ, ਉਹ ਵੀ ਲਗਭਗ ਛਪਾਈ ਅਧੀਨ ਆ, ਉਹਦਾ ਨਾਂ ਹੈਗਾ ਦਰਦ ਪਰਾਇਆ।
ਜੀ।
ਅਤੇ ਉਸ ਤੋਂ ਬਿਨਾਂ ਜਿੱਦਾਂ ਹੁਣ ਆਮ ਮੈਗਜ਼ੀਨ ਹੈਗੇ ਜ਼ਿਲ੍ਹਾ ਭਾਸ਼ਾ ਵਿਭਾਗ ਵਗੈਰਾ ਫਤਿਹਗੜ੍ਹ ਸਾਹਿਬ ਪਟਿਆਲੇ ਤੋਂ ਜਾਂ ਹੋਰ ਸੰਸਥਾਵਾਂ ਜੁੜੀਆਂ ਹੋਈਆਂ।
ਜੀ ਜੀ। ਕੋਈ ਕਵਿਤਾ ਦਰਸ਼ਕਾਂ ਨੂੰ ਸੁਣਾਉਣੀ ਹੋਵੇ?
ਦਰਸ਼ਕ ਹੁਣ ਮੌਕੇ 'ਤੇ ਮੈਂ ਕਿਹੜੀ ਸੁਣਾ
ਕੋਈ ਨਾ, ਜਿਹੜੀ ਮਰਜ਼ੀ ਸੁਣਾ ਦਿਓ, ਕੋਈ ਚੱਕਰ ਨਹੀਂ।
ਚੱਲ ਕੋਈ ਗਾਣਾ ਹੀ ਸੁਣਾ ਦਿਓ।
ਕੋਈ ਗਾਣਾ ਸੁਣਾ ਦਿਓ ਜੇ ਗਾਣਾ ਆਉਂਦਾ।
ਹੈਗਾ ਸੀ ਯਾਰ, ਇੱਕ ਮੈਂ ਚਨਾਰਥਲ 'ਤੇ ਹੀ ਲਿਖਿਆ ਸੀਗਾ ਬਹੁਤ ਪਹਿਲਾਂ ਗੀਤ ਉਹ, ਅਤੇ ਤੁਸੀਂ ਹੱਸੋਗੇ ਵੀ ਮੈਂ ਉਹ ਕਿਤਾਬ ਦੇ ਵਿੱਚ ਵੀ ਜ਼ਿਕਰ ਕਰਿਆ।
ਜੀ ਜੀ। ਕੋਈ ਨਾ, ਕੋਈ ਨਾ ਜੀ, ਕੋਈ ਨਹੀਂ ਜੀ, ਆਉਣ ਦਿਓ।
ਉਹ ਜਿਹੜੇ ਫਕੀਰ ਚੰਦ ਪਤੰਗਾ ਜੀ ਹੁੰਦੇ ਸੀਗੇ, ਉਹਨਾਂ ਦਾ ਸੁਰਗਵਾਸ ਹੋ ਗਏ, ਉਹ ਮੇਰਾ ਲਗਭਗ ਹਰੇਕ ਸਟੇਜ 'ਤੇ ਉਹ ਗਾਣਾ ਗਾਉਂਦੇ ਹੁੰਦੇ ਸੀਗੇ ਵੀ ਭੋਰਾ ਨਾ ਕਹਾਉਂਦੇ ਸਿਰੋਂ ਤੱਕ ਪੈਰ ਨੂੰ, ਚਨਾਰਥਲ ਦੇ ਲੋਕੀ ਭੱਜ ਲੈਂਦੇ ਨਹਿਰ ਨੂੰ, ਸੱਚੀਆਂ ਪਿਰਤਪਾਲ ਗੱਲਾਂ ਆਖਦਾ, ਕੁਝ ਲੱਭਦਾ ਨਹੀਂ ਹੁੰਦਾ ਸਿਵਿਆਂ ਦੀ ਰਾਖਦਾ।
ਜੀ। ਜੀ। ਹਾਏ।
ਇਹ ਗਾਣਾ ਸੀਗਾ ਜੀ, ਇਹ ਪਤੰਗਾ ਸਾਹਿਬ ਗਾਉਂਦੇ ਹੁੰਦੇ ਸੀਗੇ, ਹਰੇਕ ਸਟੇਜ ਦੇ ਉੱਤੇ ਗਾਉਂਦੇ ਰਹੇ।
ਜੀ। ਜੀ। ਇਹ ਸੀ ਪਿੰਡ ਚਨਾਰਥਲ ਕਲਾਂ ਦੀ ਸੱਥ। ਮੈਨੂੰ ਤਾਂ ਇਹ ਸੱਥ ਬਹੁਤ ਵਧੀਆ ਲੱਗੀ, ਤੁਹਾਨੂੰ ਕਿਵੇਂ ਲੱਗੀ ਤੁਸੀਂ ਵੀ ਦੱਸੋ। ਹੁਣ ਵੱਧਦੇ ਹਾਂ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, ਪਿੰਡ ਚਨਾਰਥਲ ਕਲਾਂ, PTC news.